ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਤੇ YouTube channel Kudrat dairy farm Bhagta ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਲੈ ਕੇ ਆਏ ਆਪਾਂ ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਈ ਨੂੰ ਪੈਂਦੀ ਹੈ ਬਾਘਾ ਪੁਰਾਣਾ। ਤੇ ਬਾਈ ਦਾ ਹੈਗਾ ਵਪਾਰ ਦਾ ਕੰਮ ਤੇ ਬਾਈ ਕੋਲੇ ਬਹੁਤ ਸਾਰੇ ਨਗ ਅੱਜ ਦੀ ਵੀਡੀਓ ਦੇ ਵਿੱਚ ਤੇ ਖਜ਼ਾਨਾ ਹੀ ਆ ਬਾਈ ਕੋਲੇ, ਗਰਮੀਆਂ ਦੇ ਤੋਹਫੇ ਬਹੁਤ ਸੋਹਣੇ ਤੇ ਜਰਸੀ ਸ਼ਕੀਨ ਵਹਿੜਾਂ, ਇੱਕ ਦੋ ਨਗ ਹੈਗੇ ਬਾਈ ਕੋਲੇ ਘਰ ਦੀਆਂ ਜਰਸੀ ਵਹਿੜਾਂ ਵਿਕਾਊ ਕਰਨੀਆਂ ਬਾਈ ਨੇ। ਤੇ ਸਭ ਤੋਂ ਪਹਿਲਾਂ ਜਿਹੜੇ ਭਰਾ ਆਪਣੇ ਚੈਨਲ ਨਾਲ ਨਵੇਂ ਜੁੜੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ ਫੇਸਬੁੱਕ ਚੈਨਲ ਨੂੰ ਫੋਲੋ ਕਰ ਲਓ। ਤੇ ਜਿਹੜੇ ਕਿਸੇ ਭਰਾ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ।
ਬਾਹਰ ਨਾ ਕਹਿ
ਤੇ ਬਾਕੀ ਕਰਦੇ ਆ ਸ਼ੁਰੂ, ਲੈਂਦੇ ਆ ਡਿਟੇਲ ਗਾਈਆਂ ਪ੍ਰਤੀ ਤੇ ਕੀ ਹਿਸਾਬ ਕਿਤਾਬ ਆ, ਕਿੰਨੇ ਨਗ ਆ ਬਾਈ ਕੋਲੇ, ਕਰਾਵਾਂਗੇ ਗੱਲਬਾਤ।
ਬਾਹਰ ਨਾ ਖੋਲ੍ਹੀ।
ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੈ ਜੀ?
ਹਾਂਜੀ ਵੀਰੇ, ਠੀਕ ਠਾਕ।
ਬਾਈ ਆਪਣਾ ਐਡਰੈਸ ਕਨਫਰਮ ਕਰੀ।
ਬਾਈ ਮੇਰਾ ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਹਾਂਜੀ, ਠੀਕ ਹੈ ਜੀ। ਤੇ ਮੋਬਾਈਲ ਨੰਬਰ ਵੀਰੇ?
ਅਠਾਨਵੇਂ ਸੱਤ ਚੌਵੀ ਸੋਲਾਂ ਪੰਜ ਸਤਾਨਵੇਂ।
ਠੀਕ ਹੈ। ਤੇ ਵਪਾਰ ਦਾ ਕੰਮ ਆ ਬਾਈ ਦਾ, ਹੈ ਨਾ?
ਹਾਂ ਵੀਰੇ, ਵਪਾਰ ਦਾ ਕੰਮ ਆਪਣਾ, ਸੇਲ 'ਚ ਪਸ਼ੂ ਨਿੱਤ ਆਉਂਦੇ ਆ।
ਤੇ ਅੱਜ ਦੀ ਵੀਡੀਓ ਦੇ ਵਿੱਚ ਕਿੰਨੇ ਨਗ ਵਿਖਾਉਣੇ ਬਾਈ?
ਵੀਰੇ ਨਗ ਬਾਬੇ ਦੀ ਕਿਰਪਾ ਨਾਲ ਹੈਗੇ ਸੱਤ।
ਨਗ ਹੈਗੇ ਸੱਤ।
ਹਾਂਜੀ
ਠੀਕ ਹੈ। ਤੇ ਕਿੱਧਰਲੇ ਪਾਸੇ ਆਪਾਂ ਕਰਕੇ ਸ਼ੁਰੂ? ਪਹਿਲਾਂ ਸਾਰੇ ਨਗ ਪੂਰੇ ਸੋਹਣੇ ਤੇ ਟੌਪ ਦੇ ਆ।
ਵੀਰੇ, ਆਪਣੇ ਕੋਲ ਇਸ ਟਾਈਮ ਦੋ ਸੂਈਆਂ ਸਵਾਈਆਂ, ਮੰਨ ਕੇ ਚੱਲ ਤਿੰਨ ਗੱਭਣਾਂ ਤਿਆਰ ਆ।
ਹਾਂਜੀ, ਤਿੰਨ ਗੱਭਣਾਂ ਤਿਆਰ ਆ।
ਹਾਂ, ਇੱਕ ਔਸਰ ਗੱਭਣ ਵੱਛੀ ਆ, ਮੂੰਹ ਮੰਨ ਕੇ ਚੱਲ ਜੇ ਇੱਕ ਦੰਦ ਹੀ ਤੋੜਿਆ, ਹੋ ਸਕਦਾ ਜੇ
ਠੀਕ ਹੈ। ਖੀਰੀ ਮੰਨ ਲਿਓ, ਕੋਈ ਦੋ ਦੰਦ ਮੰਨ ਲਈ ਚਾਹੇ, ਹੈ ਨਾ, ਵੀ ਇੱਕ ਖੀਰੀਆਂ 'ਚ ਹੀ ਆਉਂਦੀ ਹੈ, ਇੱਕ ਦੰਦ ਤੋੜਿਆ ਜਦੋਂ।
ਬਾਈ ਖੀਰੀਆਂ 'ਚ ਹੀ ਆਉਂਦੀ ਆ ਹਜੇ। ਹਾਂਜੀ, ਇੱਕ ਵੱਛੀ ਦੇ ਰਹਿ ਗਏ ਦਿਨ ਚਾਲੀ। ਜਰਸੀ ਬਹੁਤ ਚੰਗੀ ਆ ਬਰੀਡ ਵਾਲੀ ਉਹ।
ਬਹੁਤ ਵੱਡੇ ਕੱਦ ਕਾਠ ਵਾਲੀ ਹੈ, ਪਿਓਰ ਪੰਜਾਬ ਵਾਲੀ ਜਰਸੀ ਹੈ।
ਹਾਂ, ਪੰਜਾਬ ਜਰਸੀ।
ਉਹ ਬਣੇ ਰਹੋ ਆਪਣੀ ਵੀਡੀਓ ਦੇ ਨਾਲ, ਉਹ ਵੀ ਦਿਖਾਵਾਂਗੇ।
ਹਾਂਜੀ
ਤੇ ਸਭ ਤੋਂ ਪਹਿਲਾਂ ਇੱਧਰ ਜਿਹੜੀ ਜਰਸੀ ਸੂਈ ਵੀ ਹੈ ਵੈੜ, ਇਹਦੇ ਇਹਦੇ ਬਾਰੇ ਦੱਸ ਬਾਈ ਕੀ ਡਿਟੇਲ ਆ, ਕਿੰਨਾ ਦੁੱਧ ਆ, ਕਿੰਨੇ ਦਿਨ ਹੋ ਗਏ ਸੂਈ ਨੂੰ?
ਵੀਰੇ, ਸੂਈ ਨੂੰ ਅੱਜ ਪੰਜਵਾਂ ਦਿਨ ਇਹਨੂੰ।
ਹਾਂਜੀ,
ਇਸ ਟਾਈਮ ਬੋਲਾ ਵੀਹ ਕਿਲੋ ਸਣੇ ਝੱਗ ਮਿਣ ਦੂੰਗਾ, ਜੇ ਠੰਡਾ ਕਰਕੇ ਮਨਾਉਣਾ ਤਾਂ ਅਠਾਰਾਂ ਮਿਣ ਦੂੰਗਾ।
ਵੀਹ ਕਿਲੋ ਜਾਣੀ ਕਿ ਸਣੇ ਝੱਗ ਤਿਆਰ ਹੈ, ਅਠਾਰਾਂ ਕਿਲੋ ਕੰਡੇ ਵਾਲਾ ਹੈਗਾ।
ਤਿਆਰ ਆ, ਹਾਜ਼ਰ ਆ। ਆਪਣੇ ਘਰੇ ਵੀਰੇ ਮੰਨ ਕੇ ਚੱਲ ਕੋਈ ਭੈਣ ਭਾਈ ਲੈਂਦਾ, ਆਪਣੇ ਘਰੇ ਦੋ ਡੰਗ ਚੋਲੇ ਤਿੰਨ ਚੋਲੇ ਆਪਾਂ ਚਵਾ ਕੇ ਦੇਵਾਂਗੇ।
ਠੀਕ ਹੈ, ਸਹੀ। ਇੱਥੇ ਤਸੱਲੀ ਕਰ ਲਿਆ ਆਪਦੀ।
ਹਾਂਜੀ ਹਾਂਜੀ
ਠੀਕ ਹੈ। ਲਓ ਵੀ ਮਿੱਤਰੋ, ਲਿਆ ਬਾਈ ਬਾਹਰ ਕੱਢ ਲਿਆ, ਫਿਰ ਤੋਰਾ ਤਾਰਾ ਕਰਾਈਏ ਚੈੱਕ। ਥਣ ਥੁਣ ਬਹੁਤ ਸੋਹਣਾ ਲੱਗਿਆ ਵਾ, ਹੱਥੀ ਚਵਾਈ ਵਾਲਾ ਥਣ ਹੈ, ਫੋੜ ਸੰਗ ਭੋਰਾ ਨਹੀਂ ਗੀ। ਤੇ ਜਰਸੀ ਪੰਜਾਬ ਵਾਲੀ ਜਰਸੀ ਆ ਗਈ, ਜਿਹਨੂੰ ਪੰਜਾਬ ਵਾਲੀ ਜਰਸੀ ਕਹਿੰਦੇ ਆ।
ਵੀਰੇ, ਫੁੱਲ ਵੱਡੀ ਆ, ਕੋਈ ਐਂ ਨਾ ਕਹਦੇ ਭੈਣ ਭਰਾ ਕੋਈ ਛੋਟੀ ਆ, ਪੂਰੀ
ਕੱਦ ਕਾਠ ਪੂਰਾ ਡਬਲ ਆ, ਕੋਈ ਵੀ ਭਰਾ ਛੋਟੀ ਨਾ ਮੰਨੇ। ਕੱਦ ਕਾਠ ਦੀ ਤੇ ਬੇਲ ਬੂਲ ਦੀ ਦੇਖੋ, ਆ ਬੱਸ ਜਿੱਡੀ ਲੰਮੀ ਪਈ ਆ।
ਅਮਰੀਕਨ ਗਾਂ ਜਿੱਡੀ ਆ ਵੀਰੇ।
ਹਾਂ, ਸਹੀ ਗੱਲ ਆ ਵੀ ਐਚ ਐਫ ਗਾਈਆਂ ਜਿੱਡਾ ਕੱਦ ਕਾਠ ਹੈ ਤੇ ਸੋਹਣਾ ਥਣ ਲੇਵਾ। ਕਰੋ ਜੀ ਚੈੱਕ, ਅਡਰ ਕੁਆਲਿਟੀ ਬਿਲਕੁਲ ਫਿਕਸ ਅਡਰ ਹੈ, ਪੱਟਾਂ ਦੇ ਸੰਨ ਵਾਲਾ। ਤੇ ਜਿਹੜੇ ਥਣਾਂ ਦੀ ਕੁਆਲਿਟੀ ਦੀ ਗੱਲ ਕਰੀਏ ਆਪਾਂ ਤੇ ਪੂਰੀ ਬਾ ਕਮਾਲ ਹੈ, ਭਾਵੇਂ ਕੋਈ ਵੀਰ ਹੱਥੀ ਚ ਵਾਲੇ ਤੇ ਭਾਵੇਂ ਕੋਈ ਚੋਲੇ ਮਸ਼ੀਨ ਤੇ। ਬਹੁਤ ਸੋਹਣਾ ਥਣ ਦਾ ਸਾਈਜ਼ ਆ ਤੇ ਸੋਹਣਾ ਕੱਦ ਕਾਠ ਆ, ਵੱਡੇ ਕੱਦ ਕਾਠ ਵਾਲੀ ਆ ਪੰਜਾਬ ਵਾਲੀ ਜਰਸੀ।
ਲਓ ਵੀ ਮਿੱਤਰੋ, ਥਣ ਲੇਵੇ ਦੀ ਤਾਂ ਬਹੁਤ ਸੋਹਣੀ ਆ, ਪੂਰੀ ਸਾਫ਼ ਹੈ। ਤੇ ਬਾਕੀ ਜਿਹੜੀ ਦੁੱਧ ਦੀ ਰਿਪੋਰਟ ਦਿੱਤੀ ਹੈ ਬਾਈ ਨੇ, ਇਹ ਤਾਂ ਬਾ ਕਮਾਲ ਹੀ ਆ। ਬਾਈ ਕਹਿੰਦਾ ਵੀਹ ਕਿਲੋ ਮੰਨ ਕੇ ਚੱਲੋ ਸਣੇ ਝੱਗ ਕੋਈ ਆਪਣੇ ਘਰੋਂ ਮਿਲ ਲੇ, ਅਠਾਰਾਂ ਕਿਲੋ ਕੰਡੇ ਵਾਲਾ ਮਿਲ ਲੇ, ਕੋਈ ਚਾਰ ਡੰਗ ਚੋਲੇ, ਕੋਈ ਪੰਜ ਡੰਗ ਚੋਲੇ, ਆਪਦੀ ਤਸੱਲੀ ਮਿੱਤਰੋ ਕਰਕੇ ਜਾਇਓ, ਕਿਉਂਕਿ ਬਾਈ ਦੇ ਨਾਲ ਆਫ ਕੈਮਰਾ ਗੱਲਬਾਤ ਹੋਈ ਆ। ਬਾਈ ਕਹਿੰਦਾ ਆਪਣਾ ਹੈਗਾ ਵਪਾਰ ਦਾ ਕੰਮ।
ਬਾਕੀ ਵੀਰੇ ਨਾੜਾਂ ਨੂੜਾ ਚੈੱਕ ਕਰ ਬੈਠਦੀਆਂ,
ਹਾਂ, ਨਾੜਾਂ ਕਰੋ ਚੈੱਕ ਲੇਵੇ ਤੇ ਜੀ, ਐ ਮੈਂ ਕਿਹਾ ਪੂਰੀਆਂ ਉਂਗਲ ਵਰਗੀਆਂ ਮੋਟੀਆਂ ਮੋਟੀਆਂ ਨਾੜਾਂ ਤੇ ਸੀਲ ਠੰਡੀ ਦਾ ਤਾਂ ਅੰਤ ਹੀ ਕੋਈ ਨਹੀਂ ਗੱਲ ਆਊਗੀ ਮਿੱਤਰੋ।
ਠੰਡੀ ਇੰਨੀ ਆ ਭਾਉਂਦੀ ਆਪਾਂ ਹੀ ਚੋ ਧਾਰਾਂ ਵੀ। ਲੈ
ਬਾਈ ਨੇ ਧਾਰ ਵੀ ਮਾਰਤੀ, ਮਗਰਲਿਆਂ ਚ ਵੀ ਮਾਰਦੀ, ਕੋਈ ਭੂਰ ਛਿੱਟਾ ਨਹੀਂ। ਚਵਾਈ ਦੀ ਤਾਂ ਕਿਆ ਬਾਤਾਂ ਹੀ ਆ ਬਾਈ, ਐ ਖੜਕਾ ਸੁਣਦਾ ਹੋਊਗਾ ਵੀਡੀਓ ਦੇ ਵਿੱਚ, ਪੂਰੀ ਚਵਾਈ ਧਾਰ ਮੋਟੀ ਧਾਰ ਹੈ।
ਇੱਕ ਨੰਬਰ ਚਵਾ ਵੀਰੇ।
ਤੇ ਨਾ ਬਾਈ ਨੇ ਬੱਚਾ ਛੱਡਿਆ ਨਾ ਨਿਆਣਾ ਪਾਇਆ, ਐਂ ਬਹਿ ਗਿਆ ਥੱਲੇ, ਕੋਈ ਵੀਰ ਭਰਾ ਕੋਈ ਚੋਲੇ।
ਬੱਚਾ ਬਾਈ ਬੱਚਾ ਛੱਡਣ ਦੀ ਲੋੜ ਹੀ ਨਹੀਂ ਯਾਰ, ਠੰਡੀ ਬਥੇਰੀ
ਸਹੀ ਗੱਲ ਆ, ਸੰਢੀ ਦਾ ਤਾਂ ਅੰਤ ਹੀ ਕੋਈ ਨਹੀਂਗਾ। ਤੇ ਬਾਕੀ ਜਿਹੜੀ ਅਡਰ ਕੁਆਲਿਟੀ ਆ ਬਹੁਤ ਸੋਹਣੀ ਆ, ਬਾ ਕਮਾਲ ਹੈ, ਸੋਹਣਾ ਕੱਦ ਕਾਠ ਆ, ਵੱਡਾ ਕੱਦ ਕਾਠ ਆ। ਤੇ ਬਾਈ ਇਹਦੀ ਡਿਮਾਂਡ ਫਿਰ ਕੋਈ ਜਾਇਜ਼ ਜਿਹੀ, ਬਸ ਮੈਂ ਉਹੀ ਰੱਖੀ ਵੀ ਵੇ- ਵੇਚਣ ਵਾਲਾ ਕੰਮ।
ਵੀਰੇ। ਮੁੱਲ ਕਰੋਨਾ ਦਾ ਸੱਤਰ ਆ,
ਹਾਂਜੀ,
ਲੈਣ ਦੇਣ ਛਿਆਹਠ ਹਜ਼ਾਰ ਦੀ ਵੈਟ ਦੇ ਦੂੰਗਾ,
ਛਿਆਹਠ ਹਜ਼ਾਰ ਦੀ ਵਿੱਚੋਂ ਮਾੜਾ ਮੋਟਾ ਮੌਕੇ ਤੇ ਹੋ ਜੂ ਮਾਨਤਾਨ।
ਬਸ ਮੌਕੇ ਤੇ ਛੋੜ ਹੋ ਜੂ ਜਿਹੜੀ ਹੁਣ
ਲਓ ਵੀ ਮਿੱਤਰੋ, ਵੀਹ ਕਿਲੋ ਵਾਲੀ ਗਾਂ ਤੁਹਾਨੂੰ ਛਿਆਹਠ ਹਜ਼ਾਰ ਰੁਪਏ ਦੇ ਵਿੱਚ ਬਾਈ ਕਹਿੰਦਾ ਦੇ ਦਾਂਗੇ, ਵੱਡੇ ਕੱਦ ਕਾਠ ਵਾਲੀ ਆ। ਤੇ ਵੇਲ ਵੂਲ ਦੀ ਜੇ ਗੱਲ ਕਰਕੇ ਆਪਾਂ ਤੇ ਪੂਰੀ ਬਾ ਕਮਾਲ ਹੈ। ਲਓ ਜੀ, ਫੇਸ ਕੁਆਲਿਟੀ ਕਰੋ ਚੈੱਕ, ਤੇ ਥਣਾ ਤੇ ਆਪਾਂ ਲੇਵੇ ਤੇ ਫਿਰ ਮਾਰ ਦਿੰਦੇ ਕੈਮਰਾ, ਨਾੜਾਂ ਨੂੜਾਂ ਐਨ ਉਂਗਲਾਂ ਦੀਆਂ ਮੋਟੀਆਂ। ਤੇ ਬੱਚਾ ਦੇਖੋ ਜੀ ਬਿਲਕੁਲ ਕੱਚਾ ਨਾੜੂਗਾ ਹਜੇ ਤੇ ਬੌਲੇ ਚ ਹੀ ਆ। ਤੇ ਬਾਈ ਫਿਰ ਤੇਰੇ ਹਿਸਾਬ ਨਾਲ ਦੁੱਧ ਕਿੰਨਾ ਪਾ ਦੂਗੀ ਬਾਈ ਪੂਰੇ ਪੀਕ ਤੇ?
ਬਾਈ? ਬਲ ਜਿਹੜੇ ਹਿਸਾਬ ਨਾਲ ਸਟਾਰਟਿੰਗ ਆ ਬੁੱਲ ਦੀ ਚੌਵੀ ਪੱਚੀ ਕਿਲੋ ਚਵਾਊਗੀ
ਸਹੀ ਗੱਲ ਆ, ਵੀਹ ਕਿਲੋ ਅੱਜ ਦੀ ਘੜੀ ਮੰਨ ਕੇ ਚੱਲੋ ਬਾਈ ਕਹਿੰਦਾ ਬਿਲਕੁਲ ਰੈਡੀ ਆ, ਕੋਈ ਦੋ ਟਾਈਮ ਕੋਈ ਤਿੰਨ ਟਾਈਮ ਆਪਦੀ ਤਸੱਲੀ ਕਰਕੇ ਲੈ ਜਾਓ। ਤੇ ਇੱਕ ਮੰਨ ਕੇ ਚੱਲੋ ਵੀ ਇਹ ਤੇਈ ਚੌਵੀ ਕਿਲੋ ਦੁੱਧ ਹੱਸ ਕੇ ਪਾ ਦੂਗੀ ਖੁੱਲਾ ਡੁੱਲਾ, ਕਿਉਂਕਿ ਵੱਡਾ ਕੱਦ ਕਾਠ।
ਵੀਰੇ, ਪਿਆਊਗੀ ਵੀ ਮੱਝ ਵਰਗਾ।
ਸਹੀ ਗੱਲ ਆ, ਹਾਂ ਕੁਆਲਿਟੀ ਵੀ ਦੁੱਧ ਦੀ ਮੱਝ ਵਰਗੀ ਹੋਊਗੀ, ਛੇ ਸਾਢੇ ਛੇ ਫੈਟ ਦਾ ਦੁੱਧ ਹੋਊਗਾ, ਅਡਰ ਕੁਆਲਿਟੀ ਜਿਹੜੀ।
ਹਾਂ ਬਾਕੀ ਵੀਰੇ ਸਮਾਂ ਚੈੱਕ ਕਰਾ ਦੇ ਵੀਡੀਓ 'ਚ ਤੇ ਉਹ ਚੱਕੀ ਮੁੰਡਾ।
ਹਾਂਜੀ, ਮੋਬਾਈਲ ਦਾ ਉਹਦੇ ਤੋਂ ਕਰਾਈ ਚੈੱਕ ਬਾਈ ਵੀ ਟਾਈਮ ਕੀ ਹੋਇਆ ਵਾ।
ਹਾਂ
ਤੇ ਸ਼ਾਮ ਤੱਕ ਤਾਂ ਅਡਰ ਦੀ ਕੁਆਲਿਟੀ ਤੇ ਕੁਝ ਹੋਰ ਹੀ ਹੋਊਗੀ।
ਸਵਾ ਨੌ
ਸਵਾ ਨੌ ਹੋਇਆ, ਸਹੀ ਗੱਲ ਹੈ, ਕਿਉਂਕਿ ਜਿਹੜਾ ਵੀਹ ਕਿਲੋ ਦੁੱਧ ਆ
ਬਾਈ। ਬਾਈ ਚਵਾਈ ਇਹਨਾਂ ਦੀ ਸੁਬਾਹ ਦੀ ਵੀਡੀਓ ਬਣਾਉਣੀ ਕਰਕੇ ਪੰਜ ਵਜੇ ਦੀ ਚਵਾਈ ਹੋਈ ਹੈ।
ਪੰਜ ਵਜੇ ਦੀ ਚੁਆਈ ਹੋਈ ਵੀ ਆ, ਸ਼ਾਮ ਤੱਕ ਤਾਂ ਪੂਰਾ ਆਰਡਰ ਐਨ ਪੂਰਾ ਇਦੂ ਵੀ ਜ਼ਿਆਦਾ ਕੁਆਲਿਟੀ ਬਣ ਜਾਣੀ ਹੈ, ਪੂਰੀ ਬਿਊਟੀ ਵਾਲੀ ਗਾਂ, ਬਹੁਤ ਸੋਹਣਾ ਕੱਦ ਕਾਠ ਹੈ।
ਹਾਂਜੀ
ਤੇ ਜਿਹੜੀ ਦੋ ਨੰਬਰ ਤੇ ਬਿਲਕੁਲ ਤਾਜ਼ੀ ਸੂਈ ਹੈ ਬਾਈ, ਇਹਦੀ ਕੀ ਡਿਟੇਲ ਆ?
ਇਹ ਵੀਰੇ ਦੂਜਾ ਸੂਆ ਬੈੜ ਸੂਈ ਆ।
ਦੂਜਾ ਸੂਆ ਸੂਈ ਆ,
ਹਾਂਜੀ ਇਹ ਸੂਈ ਨੂੰ ਵੀਰੇ ਬਸ ਮੰਨ ਕੇ ਚੱਲੋ ਤੇਰੇ ਆਉਣ ਤੋਂ ਪਹਿਲਾਂ ਹੀ ਸੂਈ ਆ, ਪੰਦਰਾਂ ਵੀਹ ਕੁ ਮਿੰਟ ਹੀ ਹੋਇਆ ਜੀ।
ਹਾਂ ਥੋੜਾ ਚਿਰ ਪਹਿਲਾਂ ਹੀ ਸੂਈ ਆ ਹਨਾ, ਜੇਰ ਹਜੇ ਪੈਣੀ ਬਾਕੀ ਆ ਕਿਉਂਕਿ ਸਮਾਂ ਥੋੜਾ ਹੋਇਆ।
ਹਾਂਜੀ ਜੇਰ ਪੈਣੀ ਬਾਕੀ ਆ। ਇਹ ਨਾ ਵੀਰੇ ਰਾਤ ਹੀ ਆਈ ਆ, ਇਹਦੇ ਨੌ ਮਹੀਨੇ ਪੂਰੇ ਹੁੰਦੇ ਸੀ ਪੰਜ ਤਰੀਕ ਨੂੰ।
ਠੀਕ ਹੈ,
ਉਹਨਾਂ ਦੀ ਵਹਿੜ ਸੀ ਘਰ ਦੀ, ਥੋੜਾ ਘਰ ਦਾ ਕਰਕੇ ਨਾ ਵੀ ਵੱਛੀ ਵੀ ਦੋ ਚਾਰ ਦਿਨ ਉਧਰ ਕੇ ਪਹਿਲਾਂ ਸੂਪੀ ਆ।
ਵੀ ਪਸ਼ੂ ਉਧਰ ਕੇ ਜੇ ਸੂ ਪੈਂਦਾ। ਲਓ ਵੀ ਮਿੱਤਰੋ, ਦੂਜਾ ਸੂਆ ਸੂਈ ਹੈ, ਬਾਈ ਕਹਿੰਦਾ ਵੀ ਹਜੇ ਮੰਨ ਕੇ ਚੱਲੋ ਵੀ ਡੇਟ ਮੁਤਾਬਕ ਤਾਂ ਇਹਦੇ ਦਿਨ ਪਏ ਸੀਗੇ, ਹੈ ਨਾ ਬਾਈ?
ਪੰਜ ਤਰੀਕ ਨੂੰ ਦਿਨ ਪੂਰੇ ਆ।
ਪੰਜ ਤਰੀਕ ਨੂੰ ਦਿਨ ਪੂਰੇ ਸੀਗੇ। ਤੇ ਜੇ ਗਾਂ ਥੋੜੀ ਜਿਹੀ ਆਉਣ ਪਸ਼ੂ ਹੋ ਜਾਂਦਾ ਥੋੜਾ ਜਿਹਾ ਇੱਧਰ ਉੱਧਰ ਵੀ, ਕਿਉਂਕਿ ਪਸ਼ੂ ਉੱਧਰ ਉੱਧਰ ਕੇ ਪਸ਼ੂ ਸੂ ਪਾਉਂਦੇ ਆ। ਅਡਰ ਕੁਆਲਿਟੀ ਬਹੁਤ ਸੋਹਣੀ ਹੈ ਤੇ ਕੱਦ ਕਾਠ ਹੈ ਜਿਹੜਾ ਗਾਂ ਦਾ ਬਹੁਤ ਵੱਡਾ, ਪੂਰੀ ਫੁੱਲ ਸਾਈਜ਼ ਆ ਗਾਂ ਦਾ। ਲਿਆ ਬਈ ਬਾਹਰ ਕੱਢ ਲਿਆ। ਤੇ ਥਣਾਂ ਦੀ ਕੁਆਲਿਟੀ ਕਰੋ ਚੈੱਕ ਜੀ, ਐ ਪੂਰਾ ਮੋਟਾ ਮੋਟਾ ਮੁੱਠੀ ਮੁੱਠੀ ਦਾ ਥਣ ਹੈ, ਹੱਥੀ ਚਵਾਈ ਵਾਲਾ ਥਣ ਹੈ, ਬਹੁਤ ਵਧੀਆ ਸਾਈਜ਼ ਆ ਥਣ ਦਾ।
ਨੇੜੇ ਹੋ ਕੇ ਵਿਖਾ ਦੇ ਵੀਰੇ, ਜਮਾਂ ਨਹੀਂ ਹਿਲਦੀ।
ਬਾਕੀ ਲੇਵੇ ਤੇ ਨਾੜਾਂ ਨੂੜਾਂ ਜਿਹੜੀਆਂ ਐ ਗੁੰਦੀ ਪਈ ਹੈ ਤੇ ਕੱਦ ਕਾਠ ਬਹੁਤ ਵੱਡਾ। ਤੇ ਦੁੱਧ ਕਿੰਨਾ ਕੁ ਪਾ ਦੂ ਬਾਈ ਤੇਰੇ ਹਿਸਾਬ ਨਾਲ ਅੰਗਰੇਜ਼?
ਵੀਰੇ ਬਾਈ ਤੇਈ ਲੀਟਰ ਦੱਸਿਆ ਮਾਲਕਾਂ ਨੇ, ਪਹਿਲੇ ਸੂਏ ਚ ਹੋਇਆ।
ਠੀਕ ਹੈ, ਬਾਈ ਤੇਈ ਕਿਲੋ ਦੁੱਧ ਬਾਈ ਕਹਿੰਦਾ ਵੀ ਪਿਛਲੇ ਸੂਏ ਦਿੱਤਾ, ਤੇ ਬਾਈ ਤੇਈ ਤਾਂ ਇੱਥੇ ਦਿਓ ਦਿਓ ਫਿਰ ਤੇ ਵੱਧ ਅਗਲੇ ਦੀ ਸੇਵਾ ਮਿੱਤਰੋ। ਤੇ ਹਜੇ ਪੰਜ ਚਾਰ ਦਿਨ ਪਹਿਲਾਂ ਸੂਪੀ ਤੇ ਹਾਂ ਗਾਂ ਬਣੀ ਬੁਣੀ ਹਜੇ ਵੀ ਪੂਰੀ ਹੈ ਤੇ ਥਣਾ ਥੁਣਾ ਦਾ ਸਾਈਜ਼ ਬਹੁਤ ਸੋਹਣਾ, ਐ ਮੋਟਾ ਮੋਟਾ ਥਣਾ ਹੱਥੀ ਚਵਾਈ ਵਾਲਾ।
ਬਾਕੀ ਵੀਰੇ ਵੱਡੀ ਬਹੁਤ ਆ ਬੈੜ, ਬੇਲ ਬੂਲ ਬਹੁਤ ਆ।
ਲਓ ਜੀ, ਬਹੁਤ ਸੋਹਣਾ ਕੱਦ ਕਾਠਾ, ਬੇਲ ਬੂਲ ਹੈ ਜਿਹੜੀ ਗਾਂ ਦੀ ਪੂਰੀ ਲੰਮੀ ਲੰਜੀ ਹੈ ਤੇ ਪੂਰੀ ਸ਼ਾਈਨਿੰਗ ਵਾਲੀ ਹੈ, ਚਮਕ ਦਮਕ ਵਾਲੀ ਹੈ, ਨਿੱਗਰ ਹੈ। ਕੋਈ ਵੀ ਭਰਾ ਛੋਟੀ ਨਾ ਸਮਝੇ, ਵੱਡੀ ਫੁੱਲ ਸਾਈਜ਼ ਆ ਗਾਂ ਦਾ। ਹਜੇ ਪੁੜਾ ਵੀ ਨਹੀਂ ਚੱਕਿਆ ਗਾਂ ਨੇ, ਕਿਉਂਕਿ ਪੰਦਰਾਂ ਵੀਹ ਮਿੰਟ ਹੋਇਆ ਸਮਾਂ ਹਜੇ ਸੂਈ ਨੂੰ ਤੇ ਜੇਰ ਹਜੇ ਪੈਣੀ ਬਾਕੀ ਹੈ। ਅਡਰ ਕੁਆਲਿਟੀ ਬਹੁਤ ਸੋਹਣੀ ਹੈ ਤੇ ਨੇੜੇ ਤੋਂ ਆਪਾਂ ਚੈੱਕ ਕਰਾ ਦਈਏ। ਲਓ ਜੀ ਮਿੱਤਰੋ, ਕੱਲਾ ਕੱਲਾ ਥਣ ਪੂਰਾ ਐਨ ਮੋਟਾ ਮੋਟਾ ਗਲਾਸਾਂ ਵਰਗਾ ਥਣ ਹੈ ਨਾ।
ਬਾਕੀ ਵੀਰੇ ਥਾਣ ਵੇ ਕਿੰਨਾ ਚੰਗਾ ਲੱਗਿਆ ਬੈੜ ਨੂੰ, ਬੇਫਿਕਰ ਹੋ ਜਾ ਯਾਰ, ਹਿਲਦੀ ਨਹੀਂ।
ਲੈ ਬਈ ਸਹੀ ਗੱਲ ਹੈ।
ਨੇੜੇ ਹੋ ਕੇ ਬਹਿ ਕੇ ਮਾਰ ਦੇ ਕੈਮਰਾ, ਥਾਂ ਥੂੰ ਚੱਟ ਕਾ ਕੇ ਨਾ ਚਾਰੇ ਥਾਂ ਦਿਖਾ ਦੇ।
ਲੈ ਲੈ ਵੀ ਮਿੱਤਰਾ, ਲੈ ਮਾੜੀ ਜਿਹੀ ਧਾਰ ਮਾਰਦੇ ਆ ਇੱਕ ਵੀਰੇ। ਲੈ ਵੀ ਮਿੱਤਰੋ, ਹਜੇ ਬੋਲਾ ਐ ਪੀਲਾ ਬਿਲਕੁਲ।
ਬੱਚਾ ਲਾ
ਹੂੰ ਕੋਈ ਨਹੀਂ ਕੋਈ ਨਹੀਂ।
ਮੜਾ ਨਿਆਣਾ ਚੱਕੀ।
ਥਣਾ ਥੁਣਾ ਦਾ ਸਾਈਜ਼ ਬਹੁਤ ਸੋਹਣਾ ਤੇ ਲੇਵੇ ਤੇ ਨਾੜਾਂ ਨੂੜਾਂ ਜਿਹੜੀਆਂ ਕਿਆ ਬਾਤਾਂ ਹੀ ਆ, ਤੇ ਕੱਦ ਕਾਠ ਵੀ ਸੋਹਣਾ ਗਾਂ ਦਾ। ਤੇ ਫੇਰ ਕੋਈ ਗੱਲ ਨਹੀਂ, ਬੱਚਾ ਲਾ ਲਾਂਗੇ ਵੀਰੇ, ਮਗਰੋਂ ਲਾ ਦਾਂਗੇ ਕੋਈ ਨਹੀਂ। ਤੇ ਬਹੁਤ ਸੋਹਣਾ ਕੱਦ ਕਾਠ ਆ, ਵੇਲ ਬੂਲ ਆ ਜਿਹੜੀ ਗਾਂ ਦੀ ਪੂਰੀ ਲੰਮੀ ਆ, ਫੁੱਲ ਸਾਈਜ਼ ਆ ਬਿਲਕੁਲ। ਹਜੇ ਪੀਲਾ ਬੌਲਾ ਹੀ ਆ, ਹਜੇ ਬੌਲੇ 'ਚ ਹੀ ਆ। ਜਿੱਦੇ ਗਾਂ ਦੁੱਧ ਤੇ ਆ ਗਈ ਤੇ ਗਾਂ ਦਾ ਰੰਗ ਢੰਗ ਤੇ ਜਿਹੜੀ ਗਾਂ ਦੀ ਬਿਊਟੀ ਆਰਡਰ ਕੁਆਲਿਟੀ ਆ, ਗੱਲਾਂ ਕੁਛ ਹੋਰ ਹੀ ਹੋਣਗੀਆਂ। ਗਾਂ ਥੋੜੀ ਜਿਹੀ ਉਧਰ ਕੇ ਸੂਵੀ ਤਾਂ ਕਰਕੇ ਥੋੜਾ ਜਿਹਾ ਪਸ਼ੂ ਕਰਦਾ। ਤੇ ਇਹਦੀ ਡਿਮਾਂਡ ਵੀਰੇ?
ਡਿਮਾਂਡ ਵੀਰੇ ਇਹਦੀ ਸੱਤਰ ਆ ਮੁੱਲ ਤਾਂ, ਬਸ ਇਹ ਵੀ ਸਤਾਹਠ ਦੀ ਦੇ ਦਾਂਗੇ।
ਠੀਕ ਹੈ, ਸਤਾਹਠ ਦੀ ਦੇ ਦੇਣੀ ਹੈ।
ਹਾਂਜੀ।
ਹਾਂ ਨਾ। ਲਓ ਵੀ ਮਿੱਤਰੋ, ਡਿਮਾਂਡ ਤਾਂ ਬਾਈ ਕਹਿੰਦਾ ਮੁੱਲ ਕਰਾਉਣ ਨੂੰ ਤਾਂ ਭਾਵੇਂ ਕੋਈ ਸੱਤਰ ਕਰਾ ਲੇ, ਪਝੱਤਰ ਕਰਾ ਲੇ, ਪਰ ਆਪਾਂ ਸਤਾਹਠ ਹਜ਼ਾਰ ਰੁਪਏ ਦੀ ਗਾਂ ਦੇ ਦਾਂਗੇ। ਬਿਲਕੁਲ ਜੈਨੂਅਨ ਜੇ ਰੇਟ ਆ ਬਾਈ ਦੇ। ਰੇਟ ਆਮ ਮੰਨ ਕੇ ਚੱਲੋ ਮਾਰਕੀਟ ਦੇ ਰੇਟਾਂ ਨਾਲੋਂ ਬਾਈ ਦਾ ਪੰਜ ਚਾਰ ਹਜ਼ਾਰ ਦਾ ਫਰਕ ਹੁੰਦਾ। ਕੋਈ ਵੀ ਭਰਾ ਭਾਵੇਂ ਪਾਸੋਂ ਪੁੱਛ ਕੇ ਆ ਜੇ। ਤੇ ਤਿੰਨ ਨੰਬਰ ਤੇ ਬਾਈ ਗਾਂ ਜਿਹੜੀ ਬਹੁਤ ਸੋਹਣੀ ਵੈੜ ਦੀਂਦੀ, ਇਹਦੀ ਕੀ ਡਿਟੇਲ ਆ?
ਇਹ ਵੀਰੇ ਦੂਜਾ ਸੂਆ ਸੂੰਦੀ ਹੈ।
ਦੂਜਾ ਸੂਆ ਸੂੰਦੀ ਆ, ਠੀਕ ਹੈ।
ਹਾਂਜੀ। ਇਹ ਇਹਦੇ ਵੀਰੇ ਅੱਠ ਤਰੀਕ ਨੂੰ ਨੌ ਮਹੀਨੇ ਪੂਰੇ ਆ।
ਤੇ ਕਿੰਨੇ ਦਿਨ ਬਾਕੀ ਆ ਬਾਈ? ਅੱਠ ਤਰੀਕ ਨੂੰ ਨੌ ਮਹੀਨੇ ਪੂਰੇ ਹੋਣ ਚ ਰਹਿੰਦੇ ਆ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਬਿਲਕੁਲ ਅਡਰ ਕੁਆਲਿਟੀ ਜਿਹੜੀ ਫਿਕਸ ਆ। ਤੇ ਕਿੰਨਾ ਦੁੱਧ ਪਾਇਆ ਬਾਈ ਇਹਨੇ ਪਿਛਲੇ ਸੂਏ?
ਇਹਨੇ ਬਾਈ ਤੇਈ ਲੀਟਰ ਪਾਇਆ।
ਬਾਈ ਬਾਈ ਤੇਈ ਲੀਟਰ ਪਾਇਆ।
ਹਾਂਜੀ ਹਾਂਜੀ।
ਠੀਕ ਹੈ। ਲਓ ਵੀ ਮਿੱਤਰੋ, ਬਿਊਟੀ ਬਿਊਟੀ ਕਰੋ ਚੈੱਕ, ਨਿੱਕਾ ਕੰਨ ਹੈ, ਗੋਲ, ਪੂਰੀ ਜਾਤ ਬਰੀਡ ਵਾਲੀ ਵੈੜ ਆ ਤੇ ਨਿੱਗਰ ਵਜਨ ਵਜੂਦ ਵਾਲੀ ਆ। ਅਡਰ ਕੁਆਲਿਟੀ ਕਰੋ ਚੈੱਕ ਜੀ।
ਬਾ ਬਾਕੀ ਵੀਰੇ ਆਪਣੀ ਪਿਛਲੇ ਸੂਏ ਆਪਣੀ ਸਮਝ ਲੈ ਖਾਸ ਮੈਂ ਇਸ ਤਰੀ ਹੋਈ ਆ।
ਠੀਕ ਆ,
ਵੈੜ ਨਾ ਬਣਦੀ ਬਹੁਤ ਆ, ਢਿੱਲਾਂ ਢੁੱਲਾਂ ਬਹੁਤ ਕੱਢਦੀ, ਐ ਲੇਵਾ ਲਾ ਕੇ ਸੂਗੀ ਬਸ।
ਠੀਕ ਆ। ਲਓ ਵੀ ਮਿੱਤਰ, ਠੀਕ ਆ, ਲੈ ਖੋਲ ਲਿਆ ਫਿਰ ਬਾਈ। ਪਿਛਲੇ ਸੂਏ ਬਾਈ ਕਹਿੰਦਾ ਬਾਈ ਤੇਈ ਲੀਟਰ ਦੁੱਧ ਪਾਇਆ ਇਹਨੇ ਤੇ ਕੱਦ ਕਾਠ ਬਹੁਤ ਵੱਡਾ ਬਾਈ, ਮੇਨ ਰਿਸ਼ਤੇਦਾਰੀ ਦੇ ਵਿੱਚੋਂ ਗਾਂ ਆਈ ਆ,
ਜਾਈ ਮਾਂ ਹੁਣ ਬੈਠ ਕੇ ਜਵਾ ਦੇ ਬਾਈ ਨੂੰ, ਐਦਾਂ ਆ ਬਾਹਰ ਖੋਲ
ਮੇਨ ਰਿਸ਼ਤੇਦਾਰੀ ਦੇ ਵਿੱਚੋਂ ਗਾਂ ਆਈ ਵੀ ਹੈ ਬਾਈ ਕਹਿੰਦਾ, ਤੇ ਦੁੱਧ ਵਾਲੀ ਆ। ਜਾਤ ਪਾਤ ਆ ਜਿਹੜੀ ਗਾਂ ਦੀ, ਬਰੀਡ ਆ ਤੇ ਉਹ ਤੁਹਾਡੇ ਸਾਹਮਣੇ ਆ। ਰੰਗ ਪ੍ਰਿੰਟ ਬਹੁਤ ਸੋਹਣਾ, ਚੰਗਾ ਵਜਨ ਵਜੂਦ ਆ। ਫੇਸ ਕੁਆਲਿਟੀ ਦੇਖੋ ਜੀ, ਨਿੱਕਾ ਕੰਨ, ਗੋਲ ਬੋਦੀ ਵਾਲੀ ਵੱਛੀ ਆ। ਥਣਾ ਥੁਣਾ ਦਾ ਸਾਈਜ਼ ਜਿਹੜਾ ਬਹੁਤ ਸੋਹਣਾ, ਹੱਥੀ ਚਵਾਈ ਵਾਲਾ ਥਣਾ, ਕਾਲਾ ਥਣਾ, ਲੇਵੇ ਤੇ ਨਾੜਾਂ ਨੂੜਾਂ ਬਹੁਤ ਸੋਹਣੀਆਂ, ਐ ਗੁੰਦੀ ਪਈ ਐ, ਨਾੜਾਂ ਨੂੜਾਂ ਦਾ ਭਰਿਆ ਪਿਆ ਲੇਵਾ। ਬਾਕੀ ਵਜਨ ਵਜੂਦ ਚੰਗਾ। ਹਜੇ ਕਿੰਨੇ ਦਿਨ ਲੈ ਜੂ ਬਈ ਹਜੇ ਤੇਰੇ ਹਿਸਾਬ ਨਾਲ?
ਬਈ। ਮੰਨ ਕੇ ਚੱਲ ਬਈ ਅੱਜ ਦੋ ਤਰੀਕ ਹੋਈ ਆ, ਉਹ ਛੇ ਦਿਨ ਤੇ ਉਦਾਂ ਹੀ ਨੌ ਮਹੀਨੇ ਮੰਨ ਕੇ ਚੱਲ, ਇਹ ਦਸ ਬਾਰਾਂ ਦਿਨ ਬੈਠ ਕੇ ਲਊਗੀ।
ਹਾਂ, ਹਜੇ ਦਸ ਦਿਨ ਵੈੜ ਲੈ ਜੂਗੀ ਤੇ ਦਸਾਂ ਦਿਨਾਂ ਨੂੰ ਵੈੜ ਦੀ ਫਿਰ ਮੰਤਰੋ ਤੇ ਟੌਰਾਂ ਗੱਲਾਂ ਕੁਛ ਹੋਰ ਹੀ ਹੋਣਗੀਆਂ, ਕਿਉਂਕਿ ਜਿਹੜੀ ਗਾਂ ਹੁੰਦੀ ਹੈ, ਗਾਂ ਤਾਂ ਇੱਕ ਦਿਨ ਪਹਿਲਾਂ ਘੰਟੇ ਘੰਟੇ ਬਾਅਦ ਬਣੀ ਜਾਂਦੀ ਆ, ਸੂ ਕੇ ਜਦੋਂ ਬੱਚਾ ਮੂਹਰੇ ਹੋਇਆ ਤੇ ਐਂ ਦੁੱਗਣੀ ਬਣ ਜਾਂਦੀ ਹੈ।
ਹਾਂਜੀ।
ਤੇ ਤਿੰਨ ਨੰਬਰ ਤੇ ਬਾਈ ਇਹਦੀ ਡਿਮਾਂਡ ਸੱਚ ਵੀਰੇ, ਤਿੰਨ ਨੰਬਰ ਵਾਲੀ ਡੱਬੀ ਦੀ?
ਡਿਮਾਂਡ ਵੀਰੇ ਇਹਦਾ ਹੀ ਮੁੱਲ ਸੱਤਰ ਆ,
ਤੇ ਹਾਂ ਨਾ
ਬਸ ਦੋ ਦੋ ਛੋਟ ਕਰ ਦੂੰਗਾ ਵੀਰੇ ਇਹ ਚੋਂ, ਅਠਾਹਠ ਦੀ ਵੈੜ ਦੇ ਦੂੰਗਾ।
ਅਠਾਹਠ ਹਜ਼ਾਰ ਦਾ। ਲਓ ਵੀ ਮਿੱਤਰੋ, ਡਿਮਾਂਡ ਬਾਈ ਕਹਿੰਦਾ ਸੱਤਰ ਕਰਾ ਲਓ, ਕੋਈ ਕਿੰਨਾ ਕਰਾ ਲੇ, ਤੇ ਦੋ ਹਜ਼ਾਰ ਰੁਪਈਆ ਆਪਾਂ ਛੋੜ ਕਰਾਂਗੇ, ਅਠਾਹਠ ਹਜ਼ਾਰ ਰੁਪਈਏ ਦੀ ਗਾਂ ਮਿਲ ਜੂ ਮਿੱਤਰੋ। ਰੰਗ ਪ੍ਰਿੰਟ ਹੈ ਜਿਹੜਾ ਬਹੁਤ ਸੋਹਣਾ, ਪੂਰੀ ਬਾਕਮਾਲ ਆ, ਚੰਗੀ ਨਿੱਗਰ ਵਜੂਦ ਵਾਲੀ ਹੈ ਤੇ ਬਾਈ ਤੇਈ ਕਿਲੋ ਦੁੱਧ ਪਿਛਲੇ ਸੂਏ ਪਾਇਆ ਤੇ ਹੱਕ ਵੀ ਬਣਦਾ ਵੈੜ ਦਾ, ਥਣਾ ਥੁਣਾ ਦਾ ਸਾਈਜ਼ ਸੋਹਣਾ। ਤੇ ਤਿੰਨ ਨੰਬਰ ਤੇ ਬਾਈ ਜਿਹੜੀ ਸਾਹੀਵਾਲ ਤੇ ਰਾਠੀ ਦਾ ਆ ਜਾਂਦਾ ਕ੍ਰਾਸ, ਇਹਦੀ ਕੀ ਡਿਟੇਲ ਆ?
ਇਹ ਵੀਰੇ ਦੂਜਾ ਸੂਆ ਵੈੜ ਸੂੰਦੀ ਆ।
ਠੀਕ ਹੈ, ਦੂਜਾ ਸੂਆ ਸੂੰਦੀ ਹੈ ਤੇ ਪਿਛਲੇ,
ਹਾਂ, ਠੰਡੀ ਸੀਲ ਤਾਂ ਇੰਨੀ ਹੈ ਕਰਮ ਵਾਲੀ, ਐ ਤੇ ਹੱਥ ਨਾਲ ਜਿਵੇਂ ਮਰਜੀ ਵੀਰੇ।
ਠੀਕ ਹੈ, ਐ ਹੱਥ ਉੱਤ ਮਾਰੀ ਜਾਂਦਾ ਬਾਈ। ਸਹੀ ਗੱਲ ਆ, ਨੀਵੀਂ ਪਾਲੀ ਗਾਂ ਨੇ। ਵਾਕਈ ਬਾਈ ਦੀ ਗੱਲ ਸਹੀ ਆ, ਬਾਈ ਕਹਿੰਦਾ ਵੀ ਠੰਡੀ ਸੀਲ ਦਾ ਤਾਂ ਅੰਤ ਹੀ ਕੋਈ ਨਹੀਂ। ਲਓ ਵੀ ਮਿੱਤਰੋ, ਐ ਮੈਂ ਕਹਿੰਦਾ ਜਿਹੜੇ ਭਰਾ ਮੈਂਹ ਦੀ ਭਾਲ 'ਚ ਫਿਰਦੇ ਆ ਤੇ ਚੁੱਪ ਕਰਕੇ ਮੱਝਾਂ ਵਰਗੀ ਗਾਂ ਲੈ ਲਓ, ਸੀਲ ਸਲਾਗਾ।
ਚੌਦਾਂ ਕਿਲੋ ਦਿੱਤਾ ਵੀਰੇ ਖੋਏ ਵਰਗਾ ਦੁੱਧ ਨੇ, ਚੌਦਾਂ ਕਿਲੋ ਦਿੱਤਾ ਮੱਝ ਨੇ, ਮੱਝ ਵਰਗਾ ਦੁੱਧ ਨੇ ਵੈੜ ਨੇ ਪਹਿਲੇ ਸੂਏ।
ਹਾਂਜੀ, ਠੀਕ, ਪਿਛਲੇ ਸੂਏ ਤੇ ਐਤਕੀ ਤੇਰੇ ਹਿਸਾਬ ਨਾਲ ਕਿੰਨਾ ਕੁ ਪਾ ਦੂ ਪਲੀ ਜੁਲੀ ਪੂਰੀ?
ਬਾਈ ਆਪਾਂ ਤਾਂ ਚੌਦਾਂ ਪੰਦਰਾਂ ਹੀ ਕਹਿ ਕੇ ਦੇਵਾਂਗੇ, ਪਰ ਦੁੱਧ ਨੂੰ ਪਰ ਮੱਝ ਹੀ ਹੈ
ਸਹੀ, ਚੌਦਾਂ ਪੰਦਰਾਂ ਵੀ ਬਾਕੀ ਮੱਝ ਵਰਗਾ ਹੋਊਗਾ ਕੁਆਲਿਟੀ।
ਬਾਈ। ਇਹਨੇ ਐਚ ਐਫ ਦੇ ਮੰਨ ਕੇ ਚੱਲ ਮੁਕਾਬਲੇ 'ਚ ਹੀ ਸੋਚ ਕੇ ਤਾਂ ਵੀਹ ਬਾਈ ਕਿਲੋ ਦੇ ਬਰੋਬਰ ਜਾਊਗਾ।
ਸਹੀ ਗੱਲ ਆ ਬਈ, ਸਹੀ ਗੱਲ ਆ ਮਿੱਤਰੋ। ਤੇ ਦਿਨ ਕਿੰਨੇ ਦਿਨ ਕਿੰਨੇ ਪਏ ਆ?
ਠੰਡੀ ਯਾਰ ਇੰਨੀ ਆ ਬਈ, ਕਈ ਭੈਣ ਭਰਾ ਕਹਿ ਦਿੰਦੇ ਆ ਬਈ ਇਹ ਸਾਹੀਵਾਲ ਗਰਮ ਹੁੰਦਾ, ਇੱਥੋਂ ਤੱਕ ਹੱਥ ਮਾਰ ਲਾ ਹੀ ਬਹਿ ਜਾ, ਭਾਵੇਂ ਦੀ ਦੋਨੇ ਪਾਸੇ ਬਹਿ ਕੇ ਚੋਲਾ ਲੈ ਲੈ।
ਸਹੀ, ਹਾਂ ਸਹੀ ਗੱਲ ਆ ਬਾਈ, ਨਾਲੇ ਵੀਡੀਓ ਬਣੀ ਜਾਂਦੀ ਆ ਤੇ ਐ ਮੈਂ ਕਿਹਾ ਭੂਰਾ ਵੀ ਨਹੀਂ ਕੈਮਰੇ ਵਾਲੇ ਪਾਸੇ ਦਾ ਧਿਆਨ।
ਬਾਕੀ ਥਾਣ ਚੈੱਕ ਕਰਾ ਦੇ ਵੀਰੇ, ਆਹ ਥਾਣ ਕਿੰਨਾ ਚੰਗਾ ਲੈ।
ਤੇ ਥਣਾਂ ਦੀ ਕੁਆਲਿਟੀ ਕਰੋ ਚੈੱਕ ਜੀ, ਐ ਮੋਟਾ ਮੋਟਾ ਥਣ, ਪੀੜ੍ਹੀ ਦੇ ਪਾਵਿਆਂ ਵਰਗੇ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਬਹੁਤ ਸੋਹਣਾ ਥਣਾਂ ਦਾ ਸਾਈਜ਼ ਆ। ਬਾਕੀ ਹਜੇ ਦਿਨ ਪਏ ਆ ਦਸ ਗਿਆਰਾਂ, ਤੇ ਵੈੜ ਨੇ ਦਸਾਂ ਗਿਆਰਾਂ ਦਿਨਾਂ ਨੂੰ ਤਾਂ ਕੁਝ ਹੋਰ ਹੀ ਬਣਨਾ।
ਬਾਕ ਬਾਕੀ ਗੱਲ ਹੁਣ ਵੀਰ ਵੱਡੀ ਬਹੁਤ ਆ, ਬਾਕੀ ਸਮੇਂ ਪਲੀ ਬਹੁਤ ਆ
ਮੈਂ ਕਿਹਾ ਜੀ ਫੁੱਲ ਸਾਈਜ਼ ਆ, ਐਚ ਐਫ ਵੈੜਾਂ ਨਾਲੋਂ ਐਚ ਐਫ ਵੈੜਾਂ ਨਾਲੋਂ ਚਾਰ ਉਂਗਲਾਂ ਉੱਤੋਂ ਦੀ ਲੰਘਦੀ ਆ। ਕੱਦ ਕਾਠ ਤਾਂ ਪੂਰਾ ਫੁੱਲ ਸਾਈਜ਼ ਆ। ਅਡਰ ਕੁਆਲਿਟੀ ਕਰੋ ਚੈੱਕ ਜੀ, ਚਾਰ ਹੀ ਥਣ ਆ, ਫੋੜ ਸ਼ੰਗ ਭੋਰਾ ਨਹੀਂ। ਬਾਕੀ ਥਣਾਂ ਦਾ ਸਾਈਜ਼ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਥਣਾਂ ਦਾ ਸਾਈਜ਼ ਬਹੁਤ ਸੋਹਣਾ, ਐ ਪੀੜ੍ਹੀ ਦੇ ਪਾਵਿਆਂ ਵਰਗੇ ਮੋਟੇ ਮੋਟੇ ਥਣ ਆ ਤੇ ਫੋੜ ਸ਼ੰਗ ਭੋਰਾ ਨਹੀਂ। ਵਜਨ ਵਜੂਦ ਬਹੁਤ ਆ ਗਾਂ ਦਾ, ਫੁੱਲ ਸਾਈਜ਼ ਆ, ਕੋਈ ਐ ਨਹੀਂ ਕੋਈ ਨਿੱਕੀ ਜੀ ਆ ਗੁੱਟਰੀ ਜੀ, ਵੱਡੇ ਕੱਦ ਕਾਠ ਵਾਲੀ ਗਾਂ। ਤੋਰਾ ਤਾਰਾ ਕਰੋ ਚੈੱਕ, ਐ ਘੋੜੀ ਵਰਗੀ ਆ, ਪੂਰੀ ਓਕੇ ਦੀ ਰਿਪੋਰਟ ਆ। ਤੇ ਚੌਦਾਂ ਪੰਦਰਾਂ ਕਿਲੋ ਬਾਈ ਕਹਿੰਦਾ ਦੁੱਧ ਪਾ ਦੂਗੀ ਆਰਾਮ ਨਾਲ, ਚੌਦਾਂ ਕਿਲੋ ਪਿਛਲੇ ਸੂਏ ਦੁੱਧ ਦਿੱਤਾ। ਬਾਕੀ ਇਹਦਾ ਦੁੱਧ ਤਾਂ ਮਿੱਤਰੋ ਮੱਝ ਵਰਗਾ ਹੀ ਆ। ਜਿਹੜੇ ਵੀਰ ਮੱਝ ਤੇ ਡੇਢ ਲੱਖ ਰੁਪਈਆ ਲਾਉਣ ਨੂੰ ਫਿਰਦੇ ਆ, ਤੇ ਮੈਂ ਕਿਹਾ ਚੁੱਪ ਕਰਕੇ ਗਾਂ ਲੈ ਲੈਣ, ਐ ਨਜ਼ਾਰੇ ਹੀ ਬੰਦੂਗੀ ਸਿਆਲੋ ਸਿਆਲ।
ਵੀਰੇ। ਮੱਝ ਨੇ ਦੇਣਾ ਹੀ ਪੰਜ ਮਹੀਨੇ ਹੁੰਦਾ ਲੱਤਾਂ ਮਾਰ ਕੇ, ਇਹਨੂੰ ਭਾਵੇਂ ਦਿਨਾਂ ਤੱਕ ਚੋਈ ਚੱਲੀ, ਫਰਕ ਪੈਂਦਾ ਕਿ ਨਹੀਂ ਪੈਂਦਾ
ਸਹੀ ਗੱਲ ਆ ਵੀਰੇ, ਸਹੀ ਗੱਲ, ਕਿਉਂਕਿ ਸੀਲ ਸਲੱਗ ਦਾ ਤਾਂ ਅੰਤ ਹੀ ਕੋਈ ਨਹੀਂ। ਬਾਈ ਨੇ ਹੱਥ ਉੱਥ ਮਾਰ ਕੇ ਵਿਖਾਇਆ ਪਿੰਡੇ ਤੇ, ਭੋਰਾ ਲੱਤ ਛੱਡ ਨਹੀਂ ਕਰਦੀ।
ਬਈ? ਮੈਂ ਨਹੀਂ ਕਹਿੰਦਾ ਕੋਈ ਬਹਿ ਜੇ ਵੀਰੇ, ਐਂ ਬਈ ਪੁੱਠੇ ਪਾਸੇ ਬਹਿ ਕੇ ਚੋਲੀ ਯਾਰ, ਐਂ ਚੋਲੀ, ਪੁੱਠੇ ਪਾਸੇ ਬਹਿ ਕੇ ਚੋਲੀ।
ਮੈਂ ਕਿਹਾ ਜਿਹੜੇ ਵੀਰ ਕੇ ਲਓ ਵੀ ਮਿੱਤਰੋ, ਸਹੀ ਗੱਲ ਆ, ਤੁਹਾਡੇ ਸਾਹਮਣੇ ਆ ਕੈਮਰੇ ਦੇ। ਮੈਂ ਕਿਹਾ ਗਾਂ ਨੂੰ ਕੋਈ ਵਾਸਤਾ ਹੀ ਕੋਈ ਨਹੀਂ। ਤੇ ਬਾਈ ਕਿੰਨੇ ਦੀ ਦੇ ਦੇਣੀ ਫਿਰ ਇਹ ਜਾਇਜ਼ ਡਿਮਾਂਡ?
ਇਹ ਵੀਰੇ ਮੁੱਲ ਸੱਠ ਅਠਵੰਜਾ ਹਜ਼ਾਰ ਦੀ ਵੜ ਦਊਂਗਾ।
ਲਓ ਵੀ ਮਿੱਤਰੋ, ਮੁੱਲ ਬਾਈ ਕਹਿੰਦਾ ਕੋਈ ਸੱਠ ਕਰਾ ਲੇ, ਕਿੰਨਾ ਕਰਾ ਲੇ, ਦੋ ਘੱਟ ਸੱਠ ਦੀ ਦੇ ਦੇਣੀ ਅਠਵੰਜਾ ਹਜ਼ਾਰ ਰੁਪਏ ਦੀ। ਤੇ ਜੇ ਆਪਾਂ ਮੱਝ ਲੱਗੇ ਤੇ ਮੱਝ ਡੇਢ ਲੱਖ ਦੀ ਆਊ, ਪੰਦਰਾਂ ਕਿੱਲੋ ਵਾਲੀ, ਡੇਢ ਦੀ ਵੀ ਆਉਂਦੀ ਨਹੀਂ। ਤੇ ਬਾਈ ਦੇ ਰੇਟ ਬਿਲਕੁਲ ਜੈਨੂਅਨ ਜਿਹੇ ਹੁੰਦੇ ਆ। ਬਹੁਤ ਸੋਹਣਾ ਥਣਾ ਥੁਣਾ ਦਾ ਸਾਈਜ਼ ਆ ਜਿਹੜਾ, ਕਿਆ ਬਾਤਾਂ ਹੀ ਆ। ਤੇ ਐਦੂ ਬਾਅਦ ਹੈਗੀਆਂ ਦੋ ਨਗੀਨੇ ਜਰਸੀ ਦੇ, ਇਹਨਾਂ ਦੀ ਦੱਸ ਬਾਈ ਕੀ ਡਿਟੇਲ ਆ?
ਇਹ ਬੱਚਾ ਤਾਂ ਬਈ ਆਪਣਾ ਘਰ ਦਾ ਹੀ ਆ, ਬਹੁਤ ਚੰਗੀ ਗਾਂ ਦਾ ਰਿਕਾਰਡ ਸੀ ਇਹਦੀ ਮਾਂ ਦਾ ਪੱਚੀ ਛੱਬੀ ਲੀਟਰ ਦਾ।
ਘਰ ਦਾ ਹੀ ਆ, ਠੀਕ ਹੈ, ਪੱਚੀ ਛੱਬੀ ਲੀਟਰ
ਇਹ ਮੇਰਾ ਉਹਦਾ ਬੱਚਾ ਤਿਆਰ ਕੀਤਾ ਘਰ ਦਾ।
ਘਰ ਦਾ ਬੱਚਾ ਤਿਆਰ ਕੀਤਾ।
ਹਾਂ,
ਤੇ ਇਹਦੀ ਬਈ ਉਮਰ ਕਿੰਨੀ ਆ ਹੁਣ?
ਉਮਰ ਵੀਰੇ ਜੇ ਕੱਚੀ ਖੀਰ ਕੋਈ ਆ ਮੰਨ ਕੇ ਚੱਲ ਯਾਰ, ਇਹ ਦੰਦ 'ਚ ਵਿਰਲ ਜੀ ਪਾਈ ਆ, ਦੰਦ ਤੋੜੇ ਨਹੀਂ ਹੈਗੇ, ਇਹਦੀ ਖੀਰ ਕੋਈ ਆ ਮੰਨ ਕੇ ਚੱਲ।
ਤੋੜੇ ਨਹੀਂ ਗੇ, ਸਹੀ ਗੱਲ ਆ। ਫੇਸ ਕੁਆਲਿਟੀ ਦੇਖੋ ਜੀ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ ਪੂਰੀ ਐ। ਮੈਂ ਕਿਹਾ ਰੰਗ ਪ੍ਰਿੰਟ ਆ ਜਿਹੜਾ ਚਮਕ ਦਮਕਾ ਪੂਰੀ ਓਕੇ ਆ। ਲੈ ਬਾਈ, ਤੇ ਕਿੰਨੇ ਚਿਰ ਦੀ ਗੱਭਣ ਆ ਬਾਈ ਇਹ?
ਇਹ ਵੀਰੇ ਛੇ ਮਹੀਨੇ ਦੀ ਚੈੱਕ ਪਾਸ ਹੋ ਗਈ ਹੈ।
ਛੇ ਮਹੀਨੇ ਦੀ ਚੈੱਕ ਪਾਸ,
ਹਾਂ, ਇਹ ਡੈਨਮਾਰਕ ਪੰਜਾਹ ਜ਼ੀਰੋ ਤਰੇਹਠ ਤੋਂ ਗੱਭਣ।
ਪੰਜਾਹ ਜ਼ੀਰੋ ਤਰੇਹਠ ਤੋਂ ਗੱਭਣ। ਤੇ ਇਹਦਾ ਕੋਈ ਪਤਾ ਕਿਹੜੇ ਸੀਮਨ ਦੀ ਆਪ ਇਹ?
ਬਾਕੀ ਆਪਣੇ ਕੋਲ ਸਟਰਾ ਪਿਆ। ਨਹੀਂ ਵੀਰੇ, ਇਹਨਾਂ ਤੋਂ ਮੈਂ ਗਾਂ ਲਿਆਇਆ ਸੀਗਾ, ਐਵੇਂ ਗੱਪ ਨਹੀਂ ਮਾਰਨਾ ਵੀ ਪੰਜਾਹ ਜ਼ੀਰੋ ਬਾਹਠ ਦੀ ਹੈ ਹਨਾ, ਐਵੇਂ ਗੱਪ ਮਾਰਨਾ ਕੋਈ ਫਾਇਦਾ ਨਹੀਂ।
ਠੀਕ ਹੈ, ਨਹੀਂ ਸਹੀ ਗੱਲ ਆ ਬਾਈ, ਇਹ ਗੱਲ ਬਾਈ ਦੀ ਇਹ ਗੱਲ ਬਾਈ ਦੀ ਮੈਨੂੰ ਵਧੀਆ ਲੱਗੀ।
ਇਹ ਗਾਂ ਦੇ ਪਿੱਛੇ ਆਈ ਹੈ।
ਬਾਈ ਕਹਿੰਦਾ ਆਪਾਂ ਝੂਠ ਮਾਰ ਕੇ ਕੋਈ ਪਸ਼ੂ ਨਹੀਂ ਵੇਚਣਾ। ਮਿੱਤਰੋ, ਤੁਸੀਂ ਕੋਈ ਆਈਂ ਅੰਦਾਜ਼ਾ ਲਾ ਲਓ ਵੀ ਵਪਾਰੀਆਂ ਵਾਲੀ ਤਾਂ ਬਾਈ ਦੀ ਗੱਲ ਹੀ ਹੈ ਨਹੀਂ ਗੀ, ਕੋਈ ਰੱਸਾ ਪੈੜਾ ਨਹੀਂ ਬਦਲਿਆ, ਉਹੀ ਰੱਸੇ ਆ ਪਸ਼ੂਆਂ ਦੇ, ਬਿਲਕੁਲ ਜੈਨੂਅਨ। ਜੇ ਜਿਹੜੀ ਚੀਜ਼ ਹੈਗੀ ਕੈਮਰੇ ਦੇ ਵਿੱਚ ਉਹੀ ਆਉਣੀ ਹੈ, ਜਿਹੜੀ ਤੁਸੀਂ ਕੋਲੇ ਆ ਕੇ ਦੇਖੋਗੇ ਉਹੀ ਚੀਜ਼ ਨਿਕਲਣੀ ਆ। ਉੱਨੀ ਦੀ ਇੱਕੀ ਨਿਕਲੂਗੀ, ਉੱਨੀ ਨਿਕਲਦੀ।
ਬਾਕੀ ਵੀਰੇ ਜਿਹੜਾ ਸੀਮਾ ਲੱਗਿਆ, ਕੱਲ੍ਹ ਉਹ ਵੱਛੀ ਸੂੰਦੀ ਆ, ਵੱਛੀ ਦਿੰਦੀ ਆ, ਆਪਣੀ ਡੀਐਨਏ ਟੈਸਟ ਤੱਕ ਗਾਰੰਟੀ ਹੋਊਗੀ।
ਹਾਂਜੀ ਹਾਂਜੀ, ਠੀਕ ਹੈ ਜੀ। ਲਓ ਵੀ ਮਿੱਤਰੋ, ਬਾਈ ਪੂਰੀ ਗਾਰੰਟੀ ਲੈਂਦਾ।
ਇੱਕ ਤਾਂ ਇੱਕ ਤਾਂ ਵੀਰ ਕਈ ਕਹਿ ਦਿੰਦੇ ਆ ਨਾ, ਡੀਐਨਏ ਟੈਸਟ ਦੀ ਆਪਣੀ ਗਾਰੰਟੀ ਹੋਊਗੀ। ਜਿਹੜੇ ਡਾਕਟਰ ਨੇ ਟੀਕਾ ਪਰ ਆਪਾਂ ਉਹਦੇ ਨਾਲ ਫੋਨ ਤੇ ਗੱਲ ਕਰਾਵਾਂਗੇ।
ਅੱਛਾ ਜੀ,
ਸਟਰਾ ਬਾਕੀ ਮੇਰੇ ਕੋਲ ਦੋ ਸਾਂਭੇ ਪਏ ਜਿਹੜੇ ਇਹਦੇ ਲੱਗੇ।
ਠੀਕ ਹੈ। ਪੰਜਾਹ ਜ਼ੀਰੋ ਤਰੇਹਠ ਦਾ ਸੀਮਨ ਲੱਗਿਆ ਵਾ ਤੇ ਛੇ ਮਹੀਨੇ ਤੇ ਪੰਜ ਚਾਰ ਦਿਨਾਂ ਦੀ ਉੱਤੇ ਗੱਭਣ ਆ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਤੇ ਕੱਦ ਕਾਠ ਆ ਜਿਹੜਾ ਜਰਸੀਆਂ ਦੇ ਹਿਸਾਬ ਨਾਲ ਬਹੁਤ ਸੋਹਣਾ।
ਤੇ ਅਡਰ ਕੁਆਲਿਟੀਆਂ ਝੋਲੀ ਝਾਲੀ ਥੱਲਿਓਂ ਪੂਰੀ ਓਕੇ ਆ। ਲਾਉਣਾ ਬੱਚੀ ਨੇ ਸਟਾਰਟ ਕਰਤਾ। ਝੋਲੀ ਝਾਲੀ ਬਹੁਤ ਸੋਹਣੀ ਆ ਥੱਲਿਓਂ। ਮੈਂ ਕਿਹਾ ਜਿੱਦੇ ਬੱਚੀ ਤਿਆਰ ਹੋਈ ਤੇ ਗੱਲਾਂ ਕਰਾ ਦੂ ਬੱਚੀ, ਕਿਉਂਕਿ ਅਡਰ ਕੁਆਲਿਟੀ ਬਹੁਤ ਸੋਹਣੀ ਤਿਆਰ ਕਰੂਗੀ ਤੇ ਵਜਨ ਵਜੂਦ ਬਹੁਤ ਚੰਗਾ। ਹਜੇ ਖੀਰ ਕੋਈ ਮੰਨ ਕੇ ਚੱਲੇ, ਦੰਦਾਂ 'ਚ ਹਜੇ ਵਿਰਲੀ ਪਾਈ ਆ ਤੇ ਐ ਨੱਚਦੀ ਫਿਰਦੀ ਆ ਪੂਰੀ ਜ਼ੋਰ ਵਾਲੀ, ਕੋਈ ਲਿੱਸੀ ਦਾ ਵੀ ਹੰਬੀ ਜੀ ਨਹੀਂ, ਐ ਗੁੰਦੀ ਪਈ ਆ, ਗੋਲ ਮਟੋਲ ਪਈ ਆ, ਆੜਤੀਆਂ ਦੇ ਸਰਾਣੇ ਵਾਂਗੂ।
ਬਈ ਸਾਂਭੀ ਐ ਸ਼ੌਂਕ ਨਾ ਯਾਰ।
ਦੇਖੋ ਜੀ, ਵਜਨ ਵਜੂਦ ਆ ਬਹੁਤ ਸੋਹਣਾ। ਕੋਈ ਖੀਰੀ ਮੰਨ ਲੇ ਬਾਈ, ਕੋਈ ਕਿਵੇਂ ਮੰਨ ਲੇ, ਪਰ ਹਜੇ ਦੰਦਾਂ ਦੇ ਵਿੱਚ ਵਿਰਲੀ ਪਾਈ ਆ।
ਬਾਈ ਹਜੇ ਖੀਰੀਆਂ 'ਚ ਹੀ ਹੈ, ਹਜੇ ਬਸ ਖੀਰੀ ਹੈ ਜਿਹੜੇ ਦੰਦ ਤੋੜੇ ਹੀ ਨਹੀਂ।
ਹਾਂ, ਖੀਰ ਕੋਈ ਆ, ਕਿਉਂਕਿ ਫੇਸ ਕੁਆਲਿਟੀ, ਸਰੀਰ ਦਾ ਬਣਤਰੀ, ਬੋਡੀ ਬਣਤਰੀ ਦੱਸਦੀ ਹੈ ਵੀ ਬੱਚਾ ਲਵਾਈ ਹੈ ਬਿਲਕੁਲ। ਤੇ ਕੱਦ ਕਾਠ ਹੈ ਜਿਹੜਾ ਜਰਸੀਆਂ ਦੇ ਹਿਸਾਬ ਨਾਲ ਬਹੁਤ ਸੋਹਣਾ।
ਬਾਕੀ ਵੀਰੇ ਆਪਣਾ ਜਾਓ ਆਇਆ ਨਾ, ਲੈ ਵੇਖੀ ਮਾਰ ਦੇ ਕੈਮਰਾ,
ਲਓ ਵੀ ਮਿੱਤਰੋ, ਸਹੀ ਗੱਲ ਹੈ, ਝੋਲੀ ਝਾਲੀ ਓਕੇ ਆ, ਚਾਰ ਹੀ ਥਣ ਹੈ। ਉਹ ਤਾਂ ਮਾ ਬੇਮਲੂਮੀ ਜੀ ਬੁੱਬੀ ਜੀ ਆ, ਪਾਸੇ ਉਹ ਵੀ ਸਾਈਡ ਤੇ ਹੈ ਨਾ ਨਿਸ਼ਾਨ ਜਾਈਏ ਮਾੜਾ ਜਿਹਾ।
ਲੈ ਉਹਦਾ ਬਈ ਨਿਸ਼ਾਨ ਜਿਹਾ ਹੀ ਹੈ, ਨਿਸ਼ਾਨ ਜਿਹਾ ਮਾੜਾ ਜਿਹਾ।
ਤੇ ਬਾਈ ਫਿਰ ਇਹਨਾਂ ਦੀ ਡਿਮਾਂਡ ਕਿ ਆਪਾਂ ਦੋਨਾਂ ਜੋੜੇ ਦੀ ਕਰਾਂਗੇ ਮੁੱਲ?
ਜੋੜੇ ਦੀ ਕਰ ਦਾਂਗੇ ਵੀਰੇ ਯਾਰ।
ਠੀਕ ਹੈ। ਤੇ ਦੋ ਨੰਬਰ ਵਾਲੀ ਦੀ ਕੀ ਡਿਟੇਲ ਆ ਜਰਸੀ ਦੀ?
ਇਹ ਮੰਨ ਕੇ ਚੱਲ ਵੀਰੇ ਚਾਲੀ ਦਿਨ ਹੀ ਰਹਿ ਗਏ ਸੂਣ ਦੇ
ਚਾਲੀ ਦਿਨ ਰਹਿ ਗਏ ਸੂਣ ਦੇ।
ਇਹ ਵੱਛੀ ਦੇ।
ਸੂਆ ਕਹਿੰਦਾ ਮੈਂ ਬਾਈ ਦੂਜਾ ਸੂਆ ਸੂੰਦੀ ਆ।
ਇਹ ਵੀਰੇ ਦੂਜਾ ਸੂਆ ਸੂੰਦੀ, ਕੁਆਲਿਟੀ ਚੈੱਕ ਕਰ ਬੱਚੇ ਦੀ।
ਕੁਆਲਿਟੀ ਕਰੋ ਚੈੱਕ ਜੀ। ਮੈਂ ਕਿਹਾ ਕੋਈ ਅਗਲਾ ਕਹਿ ਦਿੰਦਾ ਕੌਲੀ 'ਚ ਪਾਣੀ ਪਿਆਲਾ, ਤੇ ਉਹ ਚੀਜ਼ਾਂ ਬਾਈ ਇਹ ਹੈ ਨਾ।
ਹਾਂ
ਫੇਸ ਕੁਆਲਿਟੀ ਦੇਖੋ ਜੀ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਬੱਚੀ ਆ, ਤੇ ਜਿਹੜੇ ਜਰਸੀ ਦੇ ਕਰੈਕਟਰ ਆ ਪੂਰੇ ਫੁੱਲ ਆ। ਓਕੇ ਜੀ, ਓਕੇ ਰਿਪੋਰਟ ਆ। ਮੱਥੇ 'ਚ ਟੋਆ ਟਾ, ਬੋਡੀ ਬਣਤਰ ਦੇਖੋ, ਐ ਐਚ ਐਫ ਗਾਈਆਂ ਵਾਂਗੂ ਲੰਮੀ ਲੰਝੀ ਪਈ ਆ। ਤੇ ਚਾਲੀ ਦਿਨ ਹਜੇ ਬਾਈ ਕਹਿੰਦਾ ਪੈਂਡਿੰਗ ਪਏ ਆ, ਤੇ ਪੰਜ ਚਾਰ ਦਿਨ ਪਸ਼ੂ ਉੱਤੇ ਵੀ ਲੈ ਜਾਂਦਾ ਹੁੰਦਾ ਕਈ ਵਾਰੀ। ਤੇ ਕੱਦ ਕਾਠ ਬਹੁਤ ਸੋਹਣਾ। ਲਓ ਵੀ ਮਿੱਤਰੋ, ਫੇਸ ਕੁਆਲਿਟੀ ਜਿਹੜੀ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ, ਵਜਨ ਵਜੂਦ ਪੂਰਾ ਚੰਗਾ। ਤੇ ਇਹਦਾ ਕੋਈ ਰਿਕਾਰਡ ਹੈ ਵੀਰੇ ਕੋਈ ਸੀਮਨ ਦੀ?
ਵੀਰੇ ਕਈ
ਕਿਹੜੇ ਸੀਮਨ ਦੀ ਆਪ ਇਹ?
ਨਹੀਂ ਵੀਰੇ
ਤੇ ਇਹਦੇ ਲੱਗਿਆ?
ਲੱਗਿਆ ਵੀ ਨਹੀਂ ਪਤਾ ਵੀਰੇ, ਐਵੇਂ ਐਵੇਂ ਗੱਪ ਨਹੀਂ ਮਾਰਨਾ, ਲੱਗਿਆ ਜਰਸੀ ਤੇ ਜਾਂ ਨਹੀਂ ਪਤਾ
ਅੱਛਾ, ਠੀਕ ਹੈ, ਸਹੀ ਗੱਲ। ਨਹੀਂ, ਬਾਈ ਦੀ ਗੱਲ ਬਿਲਕੁਲ ਜਾਇਜ਼ ਆ, ਬਾਈ ਕਹਿੰਦਾ ਆਪਾਂ ਝੂਠ ਨਹੀਂ ਮਾਰਨਾ।
ਐਵੇਂ ਵੀਰੇ ਯਾਰ। ਕੱਲ ਹੁਣ ਆਪਾਂ ਵੀਰੇ ਤੈਨੂੰ ਦੱਸਦਾ ਗੱਲ, ਇਹ ਆਈ ਨਾ ਮੈਨੂੰ
ਹਾਂ, ਸਹੀ ਗੱਲ। ਪਰ ਇਹ ਜਿਹੜੀ ਪਰ ਜਿਹੜੀ ਕੁਆਲਿਟੀ ਹੈ ਵੀਰੇ, ਉਹ ਆਪਾਂ ਨੂੰ ਅੱਖਾਂ ਦੇ ਸਾਹਮਣੇ ਦੱਸਦੀ ਹੈ ਵੀ ਕੁਆਲਿਟੀ ਬਹੁਤ ਚੰਗੀ।
ਵੀਰੇ, ਉਹ ਹੁਣ ਮੇਰੇ ਹੱਥੀ ਟੀਕਾ ਭਰਾਇਆ ਵਾ। ਇਹ ਵੈੜ ਨਾ ਮੈਂ ਸੌਦੇ ਦੇ ਵਿੱਚ ਕੱਟੀ ਆ, ਠੀਕ ਆ, ਆਪਣੀ ਘਰ ਦੀ ਨਹੀਂ ਹੈਗੀ, ਆਪਣੀ ਲਈ ਵੀ ਆ, ਮੇਰੇ ਤੋਂ ਸੱਜਰ ਗਾਂ ਲੈ ਕੇ ਉਹਨਾਂ ਨੇ ਵਿੱਚ ਕਟਾਈ ਆ।
ਠੀਕ ਹੈ, ਠੀਕ ਠੀਕ ਹੈ, ਠੀਕ ਲਈ ਠੀਕ ਹੈ। ਚਾਲੀ ਦਿਨ ਹਜੇ ਪਏ।
ਐਵੇਂ ਕੱਲ ਨੂੰ ਵੀਰੇ ਡੱਬਾ ਬੱਚਾ ਕੱਢ ਜੇ ਇਹ ਹਨਾ, ਆਪਣੀ ਗਰੰਟੀ ਕੀ ਕਰੂਗੀ?
ਹੂੰ, ਨਹੀਂ ਸਹੀ ਗੱਲ ਆ, ਬਾਈ ਦੀ ਬਿਲਕੁਲ ਜਾਇਜ਼ ਗੱਲ ਕੀਤੀ ਆ। ਜਿਹੜੇ ਭਰਾ ਨੇ ਲੰਮਾ ਕੰਮ ਕਰਨਾ, ਉਹੀ ਬੰਦਾ ਸੱਚ ਬੋਲਦਾ ਵੀਰ।
ਬਸ ਪੁੱਤ
ਉਹੋ ਜਿਹੀ ਕੱਦ ਕਾਠੀ ਚੈੱਕ ਕਰੋ, ਬਰੀਡ ਪੂਰੀ ਜਿਹੜੀ ਆ ਫੁੱਲ ਆ। ਚਾਲੀ ਦਿਨ ਹਜੇ ਵੱਛੀ ਦੇ ਪਏ ਆ। ਬਹੁਤ ਸੋਹਣਾ ਕੱਦ ਕਾਠ ਆ, ਚੰਗਾ ਵਜਨ ਵਜੂਦ ਆ ਵੱਛੀ ਦਾ। ਤੇ ਬਾਕੀ ਜਿਹੜੀ ਥਣ ਝੋਲੀ ਦੀ ਆ ਪਾਸ ਆ, ਚਾਰ ਹੀ ਥਣ। ਲਓ ਜੀ, ਕਰੋ ਚੈੱਕ, ਬੇਲ ਬੂਲ ਪੂਰੀ ਲੰਮੀ ਲੰਜੀ ਆ। ਤੇ ਇਹਦੇ ਤੋਂ ਬਾਈ ਤੋਂ ਪੁੱਛਦੇ ਆ ਕੀ ਡਿਮਾਂਡ ਆ ਜੋੜੇ ਦੀ। ਬਾਈ ਕੀ ਡਿਮਾਂਡ ਫਿਰ ਜੋੜੇ ਦੀ? ਜਰਸੀਆਂ ਦਾ ਜੋੜਾ ਹੀ ਨਗੀਨਿਆਂ ਦਾ ਦੱਸ ਕੋਈ ਜਾਇਜ਼।
ਵੀਰੇ ਮੁੱਲ ਕਰਾਉਣ ਦਾ ਜਿੰਨਾ ਮਰਜ਼ੀ ਕਰਾ ਲਾ, ਮੁੱਲ ਦਾ ਜੋੜੇ ਦਾ ਨੱਬੇ ਹਜ਼ਾਰ ਆ, ਪੰਤਾਲੀ ਪੰਤਾਲੀ।
ਹਾਂਜੀ, ਠੀਕ ਹੈ। ਤੇ ਹਾਂ ਨਾ
ਹਾਂ ਨਾ ਪਚਾਸੀ ਦਾ ਜੋੜਾ ਦੇਣਾ ਹੀ ਆ।
ਪਚਾਸੀ ਦਾ ਜੋੜਾ ਦੇਣਾ ਤੇ ਆਫਰ
ਹਾਂਜੀ, ਆਫਰ ਬਸ ਮੰਨ ਕੇ ਚੱਲ ਵੀ ਸੌ ਕਿਲੋਮੀਟਰ ਦੇ ਆਸੇ ਪਾਸੇ ਆਪਣਾ ਕਿਰਾਇਆ ਫ੍ਰੀ ਹੋਊ।
ਠੀਕ ਹੈ। ਲਓ ਵੀ ਮਿੱਤਰੋ, ਬਾਈ ਕਹਿੰਦਾ ਆਪਾਂ ਜਰਸੀਆਂ ਦੇ ਨਗੀਨੇ ਜਿਹੜੇ ਦੋ ਦੇਣੇ ਆ ਤੇ ਜੋੜੇ ਦੀ ਬਾਈ ਨੇ ਡਿਮਾਂਡ ਬਿਲਕੁਲ ਜਾਇਜ਼ ਕਰੀ ਆ। ਮੁੱਲ ਕਰਾਉਣ ਨੂੰ ਕੋਈ ਪਚਾਸੀ ਕਰਾ ਲੇ, ਕੋਈ ਨੱਬੇ ਨੱਬੇ ਕਰਾ ਲੇ, ਪਚਾਸੀ ਹਜ਼ਾਰ ਦੀ ਹਨ ਤੇ ਸੌ ਕਿਲੋਮੀਟਰ ਕਿਰਾਇਆ ਫ੍ਰੀ।
ਦੇਣੀ ਆ ਬਸ। ਹਾਂ, ਬਾਕੀ ਕੋਈ ਬਾਕੀ ਵੀਰੇ ਕੋਈ ਵੀ ਭੈਣ ਭਰਾ ਲੈਂਦਾ ਆਪਣੇ ਘਰੋਂ ਚੈੱਕ ਕਰਾ ਕੇ ਜੋੜਾ ਲੈ ਕੇ ਜਾਵੇ, ਆਪਾਂ ਇਦਾਂ ਨਹੀਂ ਚੜਾਉਣਾ।
ਲਓ ਵੀ ਮਿੱਤਰੋ, ਸੌ ਕਿਲੋਮੀਟਰ ਬਹੁਤ ਬਣ ਜਾਂਦਾ ਜਾਣੀ ਕਿ। ਹਾਂਜੀ, ਸਹੀ ਗੱਲ ਆ ਬਾਈ ਵੀ ਜਾਣੀ ਕਿ ਆਪਣੇ ਘਰ ਦੀ ਗਾਰੰਟੀ ਆ, ਕੋਈ ਵੀ ਪਸ਼ੂ ਆ, ਕੋਈ ਵੀ ਪਸ਼ੂ ਬਾਈ ਕਹਿੰਦਾ ਵੀ ਠੀਕ ਹੈ ਜਵਾਹੋ ਵੀ ਕੋਈ ਇੰਨੀ ਵਾਰ ਤੋਂ ਕੋਈ ਚੱਲ ਕੇ ਆਉਂਦਾ, ਥਣ ਥੁਣ ਦੀ ਬਾਈ ਕਹਿੰਦਾ ਗਾਰੰਟੀ ਆ।
ਮੇਰੇ ਘਰ ਦੀ ਗਾਰੰਟੀ ਹੋਊਗੀ, ਥਣਾ ਦੀ ਮੇਰੀ ਗਾਰੰਟੀ ਹੋਊ। ਮੈਂ ਵੀਰੇ ਐਂ ਨਹੀਂ ਕਹਿੰਦਾ ਵੀ ਡਾਕਟਰ ਮੇਰੇ ਤੋਂ ਚੈੱਕ ਕਰਾਓ, ਭਾਵੇਂ ਆਪਦਾ ਡਾਕਟਰ ਗੱਡੀ 'ਚ ਨਾਲ ਬਹਾ ਕੇ ਲੈ ਕੇ ਆਓ।
ਹਾਂ, ਸਹੀ ਗੱਲ ਆ,
ਜੇ ਮੇਰੀ ਗਾਂ ਕੱਲ੍ਹ ਕੋਈ ਖਾਲੀ ਨਿਕਲਦੀ ਮੈਂ ਤੇਲ ਖਾਤੇ ਦੇ ਕੇ ਤੋਰੂੰਗਾ।
ਦੇ ਕੇ ਤੁਰੂੰਗਾ ਅੱਗੇ। ਬਿਲਕੁਲ ਬਾਈ ਨੇ ਜਾਇਜ਼ ਗੱਲ ਕਰੀ ਆ। ਬਾਈ ਕਹਿੰਦਾ ਵੀ ਜਿਹੜੇ ਵੀ ਪਸ਼ੂ ਕੋਈ ਗੱਭਣ ਚੈੱਕ ਪਾਸ ਕਰਾਉਣਾ, ਆਪਦਾ ਡਾਕਟਰ ਅਗਲਾ ਆਪ ਨਾਲ ਲਿਆਵੇ, ਆਪਣੇ ਘਰ ਦੀ ਫੁੱਲ ਗਾਰੰਟੀ ਆ। ਇਹ ਤਾਂ ਪਤਾ ਹੀ ਹੈ ਮਿੱਤਰੋ ਆਪਣੇ ਸਾਹਾਂ ਵਾਲੀਆਂ ਚੀਜ਼ਾਂ, ਬਾਕੀ ਜਿਹੜਾ ਵਪਾਰੀ ਬੰਦਾ ਉਹ ਵੀ ਆਪਣੇ ਵਰਗੇ ਘਰਾਂ ਦੇ ਵਿੱਚ ਹੀ ਮਾਲ ਆਉਂਦਾ। ਤੇ ਬਾਈ ਨੇ ਬਿਲਕੁਲ ਜਾਇਜ਼ ਗੱਲ ਕਰੀ ਆ। ਬਾਈ ਕਹਿੰਦਾ ਵੀ ਆਪਦਾ ਡਾਕਟਰ ਨਾਲ ਲਿਆਵੇ, ਜਿਹੜੇ ਵੀ ਭਰਾ ਨੇ ਜਿਹੜਾ ਵੀ ਪਸ਼ੂ ਗੱਭਣ ਚੈੱਕ ਕਰਾਉਣਾ, ਆਪਦੀ ਤਸੱਲੀ ਕਰਾਉਣੀ, ਆਪਦੀ ਤਸੱਲੀ ਕਰਨ ਦਾ ਤੁਹਾਡਾ ਹੱਕ ਆ, ਤੁਸੀਂ ਪੈਸੇ ਲਾਉਣੇ ਆ। ਤੇ ਪਚਾਸੀ ਹਜ਼ਾਰ ਰੁਪਏ ਦੇ ਵਿੱਚ ਸੌ ਕਿਲੋਮੀਟਰ ਦੀ ਪਹੁੰਚ ਫਰੀ। ਠੀਕ ਹੈ ਜੀ।
ਹਾਂਜੀ,
ਤੇ ਮੋਬਾਈਲ ਨੰਬਰ ਬੋਲ ਦੇ ਬਾਈ, ਇੱਕ ਗਾਂ ਆਪਾਂ ਹੋਰ ਵਿਖਾਵਾਂਗੇ।
ਅਠਾਨਵੇਂ ਸੱਤ ਚੌਵੀ ਵੀਰੇ ਸੋਲਾਂ ਪੰਜ ਸਤਾਨਵੇਂ।
ਠੀਕ ਹੈ। ਤੇ ਜਿਹੜੀ ਉਹ ਇਹ ਤੋਂ ਬਾਅਦ ਕਾਲੀ ਗਾਂ ਆਪਾਂ ਵਿਖਾਉਣੀ ਬਾਈ, ਇਹਦੀ ਦੱਸ ਕੀ ਡਿਟੇਲ ਆ। ਬਹੁਤ ਸੋਹਣੀ ਗਾਂ, ਚਮਕ ਦਮਕ ਆ ਜਿਹੜੀ ਬਹੁਤ ਆ ਗਾਂ 'ਚ। ਕੀ ਡਿਟੇਲ ਆ ਜੀ ਵੀਰੇ?
ਇਹਦੇ ਵੀਰੇ ਦਸ ਤਰੀਕ ਨੂੰ ਨੌ ਮਹੀਨੇ ਪੂਰੇ ਹੁੰਦੇ ਆ।
ਦਸ ਤਰੀਕ ਨੂੰ ਹਜੇ ਨੌ ਮਹੀਨੇ ਪੂਰੇ ਹੁੰਦੇ ਆ।
ਹਾਂਜੀ, ਸੂਆ ਵੀਰੇ ਕਹਿ ਕੇ ਤਾਂ ਮਾਲਕਾਂ ਨੇ ਦੂਜਾ ਦਿੱਤੀ ਆ, ਅਗਲਾ ਭਾਵੇਂ ਤੀਜਾ ਮੰਨ ਲਏ।
ਸੂਆ ਕਹਿੰਦਾ ਮੈਂ ਸੂੰਦੀ ਆ। ਠੀਕ ਆ, ਆਹੋ ਸਹੀ ਗੱਲ ਆ। ਬਾਈ ਕਹਿੰਦਾ ਵੀ ਆਪਾਂ ਨੂੰ ਦੂਜਾ ਸੂਆ ਕਹਿ ਕੇ ਦਿੱਤੀ ਆ, ਤੇ ਭਾਵੇਂ ਕੋਈ ਤੀਜਾ ਮੰਨ ਲਏ ਤੇ ਭਾਵੇਂ ਕੋਈ ਦੂਜਾ ਮੰਨ ਲਏ, ਗਾਂ ਦੀਆਂ ਬਰੀਕੀਆਂ ਬਰੂਕੀਆਂ ਬਹੁਤ ਆ। ਤੇ ਕਿੰਨਾ ਕੁ ਦੁੱਧ ਪਾਇਆ ਪਿਛਲੇ ਸੂਏ ਵੀਰੇ ਨੇ?
ਵੀਰੇ ਉਹਨਾਂ ਨੇ ਤਾਂ ਦੱਸਿਆ, ਕਹਿੰਦੇ ਸੀ ਅਠਾਰਾਂ ਲੀਟਰ ਚੋਇਆ।
ਠੀਕ ਆ। ਤੇ ਤੇਰੇ ਹਿਸਾਬ ਨਾਲ ਕਿੰਨਾ ਕੁ ਪਾ ਦੂਗੀ ਐਤਕੀ?
ਵੀਰੇ ਪਾਦੂ ਜਾਤ ਬਹੁਤ ਦਿਨ ਵੇੜਦੀ
ਠੀਕ ਆ। ਲਓ ਵੀ ਮਿੱਤਰੋ, ਥਣਾਂ ਦੀ ਕੁਆਲਿਟੀ ਕਰੋ ਚੈੱਕ, ਕੱਲਾ ਕੱਲਾ ਥਣ ਆ, ਬਿਲਕੁਲ ਫਿਕਸ ਜਿਹਾ ਆਰਡਰ ਆ, ਕੋਈ ਲੌਂਕਮਾ ਕੋਈ ਟੁੱਟਮਾ ਨਹੀਂ। ਤੇ ਵਜਨ ਵਜੂਦ ਵੀ ਸੋਹਣਾ ਗਾਂ ਦਾ, ਬਰੀਕਾਂ ਬਰੂਕਾਂ ਕਰੋ ਚੈੱਕ ਜੀ। ਜਰਸੀ ਦਾ ਕ੍ਰੋਸ ਹੈ ਜੀ, ਗਰਮੀਆਂ ਦਾ ਤੋਹਫਾ ਹੀ ਆ। ਬਾਕੀ ਜਿਹੜੀਆਂ ਲੇਵੇ ਤੇ ਨਾੜਾਂ ਨੂੜਾਂ ਇਹਦੀ ਵੀ ਬਹੁਤ ਆ, ਥਣਾਂ ਦਾ ਸਾਈਜ਼ ਬਹੁਤ ਸੋਹਣਾ। ਲਓ ਜੀ, ਤੇ ਹਜੇ ਹਫਤਾ ਦਸ ਦਿਨ ਵਹਿੜ ਨੇ ਲੈ ਜਾਂਦੇ ਆ। ਤੇ ਜਿਹੜੀ ਦੁੱਧ ਦੀ ਰਿਪੋਰਟ ਦੱਸਿਆ ਬਾਈ ਨੇ, ਉਹ ਵੀ ਬਹੁਤ ਸੋਹਣੀ ਦੱਸਿਆ। ਬਾਈ ਕਹਿੰਦਾ ਵੀ ਸੋਲਾਂ ਕਿਲੋ ਦੁੱਧ ਪਿਛਲੇ ਸੂਏ ਮਾਲਕਾਂ ਦੇ ਦੱਸਣ ਮੁਤਾਬਕ ਇਹਨੇ ਦਿੱਤਾ, ਤੇ ਐਤਕੀ ਵੀ ਸੋਲਾਂ ਸਤਾਰਾਂ ਪਾ ਦੂਗੀ।
ਵੀਰੇ, ਹੁਣ ਲਾਏ ਤਾਂ ਪਈ ਆ ਬੈੜ।
ਹਾਂ, ਬਾਕੀ ਜਿਹੜੀ ਆਰਡਰ ਕੁਆਲਿਟੀ ਹੈ ਬਹੁਤ ਸੋਹਣੀ ਹੈ, ਬਿਲਕੁਲ ਬਰੀਕ ਮਾਸ ਆ ਲੇਵੇ ਤੇ ਪਤਲਾ, ਢਿੱਲਾਂ ਢੁੱਲਾਂ ਬਹੁਤ ਆ। ਹਜੇ ਜਦੇ ਦਸਾਂ ਦਿਨਾਂ ਨੂੰ ਤਿਆਰ ਹੋਈ ਵੈੜ ਤੇ ਗੱਲਾਂ ਕੁਝ ਹੋਰ ਹੀ ਹੋਣਗੀਆਂ। ਤੇ ਇਹਦੀ ਡਿਮਾਂਡ ਬਾਈ
ਵੀਰੇ ਮੁੱਲ ਕਰਾਉਣ ਦਾ ਬਾਹਠ ਆ ਇਹਦਾ, ਬਸ ਸੱਠ ਹਜ਼ਾਰ ਚੱਕ ਹਜ਼ਾਰ ਛੋੜ ਕਰੂੰਗਾ ਅੱਜ।
ਹਾਂ ਨਾ। ਲਓ ਵੀ ਮਿੱਤਰੋ, ਹਜ਼ਾਰ ਚ ਸੱਠ ਹਜ਼ਾਰ ਚ ਬਾਈ ਕਹਿੰਦਾ ਹਜ਼ਾਰ ਰੁਪਈਆ ਛੋੜ ਕਰਨੀ ਹੈ, ਉਨਾਹਠ ਹਜ਼ਾਰ ਰੁਪਈਏ ਦੀ ਤੁਹਾਨੂੰ ਗਾਂ ਮਿਲ ਜੂਗੀ। ਬਹੁਤ ਸੋਹਣੀ ਗਾਂ, ਵੇਲ ਬੂਲ ਦੀ ਪੂਰੀ ਲੰਮੀ ਹੈ, ਚੰਗਾ ਵਜਨ ਵਜੂਦ ਆ। ਲੇਵੇ ਲੇਵੇ ਤੇ ਨਾੜਾਂ ਨੂੜਾਂ ਕਰੋ ਚੈੱਕ ਜੀ, ਥਣਾਂ ਦਾ ਸਾਈਜ਼ ਬਹੁਤ ਸੋਹਣਾ। ਤੇ ਹਜੇ ਦਿਨ ਪਏ ਆ ਦਸ ਬਾਈ ਕਹਿੰਦਾ।
ਸੋਲਾਂ ਸਤਾਰਾਂ ਕਿਲੋ ਦੁੱਧ ਪਾ ਦੂਗੀ ਤੇ ਸੱਠ ਹਜ਼ਾਰ ਦੇ ਵਿੱਚ ਹਜ਼ਾਰ ਰੁਪਏ ਬਾਈ ਕਹਿੰਦਾ ਛੋਟ ਕਰ ਦਾਂਗੇ। ਅੱਜ ਦੀ ਵੀਡੀਓ ਦੇ ਵਿੱਚ ਕਈ ਨਗ ਸੀਗੇ, ਬਾਕੀ ਆਪਾਂ ਸਾਰੇ ਨਗ ਵਿਖਾਤੇ।
ਉਹਦੇ ਪਾਪੇ ਫੜ ਲਓ।
ਸੱਤ ਨਗ ਬਣਦੇ ਬਾਈ, ਸੱਤ ਨਗ ਅੱਜ ਦੀ ਵੀਡੀਓ ਦੇ ਵਿੱਚ ਵਿਖਾਏ ਆ।
ਹਾਂਜੀ,
ਤੇ ਜਿਹੜਾ ਵੀ ਨਗ ਤੁਹਾਡੇ ਫਿੱਟ ਹੋਵੇ ਤੇ ਤਸੱਲੀ ਨਿਰਖ ਪਰਖ ਮਿੱਤਰੋ ਤੁਸੀਂ ਆਪ ਕਰਨੀ ਆ, ਤੁਹਾਡਾ ਹੱਕ ਆ, ਤੁਸੀਂ ਪੈਸੇ ਲਾਉਣੇ ਆ। ਦੋ ਦਿਖਾਈਆਂ ਆਪਾਂ ਸੂਈਆਂ ਗਾਈਆਂ, ਬਹੁਤ ਚੰਗੇ ਰਿਕਾਰਡ ਵਾਲੀਆਂ। ਲਓ ਜੀ, ਜਰਸੀ ਪਹਿਲੇ ਨੰਬਰ ਤੇ ਆਪਾਂ ਦਿਖਾਈ ਆ ਪੰਜਾਬ ਵਾਲੀ, ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ ਤੇ ਵੀਹ ਕਿਲੋ ਦੁੱਧ ਰੈਡੀ ਆ। ਤੇ ਦੂਜੇ ਨੰਬਰ ਤੇ ਆਪਾਂ ਦਿਖਾਈਏ ਕਿ ਬਾਈ ਤੇਈ ਕਿਲੋ ਦੁੱਧ ਵਾਲੀ, ਦੂਜਾ ਸੂਆ ਵੈੜ, ਤਾਜੀ ਸੂਈ ਆ ਬਿਲਕੁਲ, ਥਣਾਂ ਦਾ ਸਾਈਜ਼ ਬਹੁਤ ਸੋਹਣਾ। ਤੇ ਤਿੰਨ ਨੰਬਰ ਤੇ ਆਪਾਂ ਗੱਭਣ ਦਿਖਾਈਏ ਤਿਆਰ, ਇਹ ਵੀ ਬਹੁਤ ਚੰਗੇ ਰਿਕਾਰਡ ਵਾਲੀ ਆ। ਸਾਰੇ ਪਸ਼ੂ ਬਾਈ ਕੋਲੇ ਅੱਜ ਦੀ ਵੀਡੀਓ ਦੇ ਵਿੱਚ ਆਪਦੀ ਆਪਦੀ ਥਾਂ ਸਾਰੇ ਪਸ਼ੂ ਸਹੀ ਆ, ਗਰਮੀਆਂ ਦਾ ਤੋਹਫਾ ਹੀ ਆ। ਲਓ ਵੀ ਮੱਝਾਂ ਦੇ ਬਰੋਬਰ ਦੁੱਧ ਦੇਣਾ।
ਆਹ ਜੋੜਾ ਤਾਂ ਵੀਰੇ ਅੱਜ ਅੱਜ ਆਪਣੇ ਘਰੇ, ਕੱਲ ਨੂੰ ਸੁਬਾਹ ਮੰਡੀ ਪਾ ਦੇਣੀਆਂ।
ਠੀਕ ਹੈ, ਠੀਕ ਹੈ, ਜਿਹੜੀਆਂ ਤਾਜ਼ੀਆਂ ਸੂਈਆਂ ਹੋਣ।
ਜਿਹੜੇ ਭੈਣ ਭਰਾ ਨੇ ਜੇ ਫਿੱਟ ਆ, ਕਈ ਬੰਦੇ ਆਉਣ ਦੀ ਘੋਲ ਕਰ ਜਾਂਦੇ ਆ ਬਈ ਅਸੀਂ ਕੱਲ ਨੂੰ ਚੱਲਾਂਗੇ, ਕੱਲ ਨੂੰ ਵੀਰੇ ਦੱਬ ਵਾਲੀ ਮੰਡੀ ਜਾਣਗੀਆਂ।
ਸਹੀ ਗੱਲ ਆ। ਹਾਂ, ਠੀਕ ਹੈ। ਲਓ ਵੀ ਮਿੱਤਰੋ, ਜਿਹੜੇ ਭਰਾ ਸੂਈ ਵੀ ਗਾਂ ਦੀ ਭਾਲ ਚ ਆ ਤੇ ਮ- ਲੁੱਟ ਲਓ ਮੇਲਾ। ਤੇ ਬਾਈ ਕਹਿੰਦਾ ਵੀ ਅੱਜ ਅੱਜ ਆ। ਤੇ ਇਹ ਹੈਗੀ ਪਹਿਲੇ ਨੰਬਰ ਤੇ ਜਰਸੀ ਦਿਖਾਈ ਆ ਪੰਜਾਬ ਵਾਲੀ, ਤੇ ਦੋ ਨੰਬਰ ਤੇ ਹੈਗੀ ਐਚ ਐਫ ਕ੍ਰੋਸ। ਥਣਾ ਥੁਣਾ ਦਾ ਸਾਈਜ਼ ਆ ਜਿਹੜਾ ਬਾਕਮਾਲ ਆ, ਬਹੁਤ ਅਡਰ ਕੁਆਲਿਟੀ ਜਿਹੜੀ ਸ਼ਾਨਦਾਰ ਆ। ਤੇ ਬਾਕੀ ਮਿਲਦੇ ਆ ਅੱਗੇ ਨਵੀਂ ਵੀਡੀਓ 'ਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।